ਦੁੱਧ ਪੀਣ ਨੂੰ ਰੱਖੇ ਲਵੇਰੇ, ਮੱਝ ਰੱਖੀ ਇੱਕ ਗਾਂ, ਮਾਂ ਪਿੰਡ ਨੀ ਛੱਡਦੀ ਤੇ ਮੈਂ ਨੀ ਛੱਡਦਾ ਮਾਂ, ਮਾਂ ਪਿੰਡ ਨੀ ਛੱਡਦੀ। ਲੋਕੀ ਵਿਦੇਸ਼ ਚਲ ਜਾਂਦੇ ਆ, ਮੈਂ ਇੱਥੋਂ 6-7 ਕਿਲੋਮੀਟਰ ਪਿੰਡ ਤੋਂ ਉੱਠ ਕੇ ਜਲੰਧਰ ਨਹੀਂ ਆ ਸਕਿਆ ਮਾਂ ਕਰਕੇ। ਮਜਬੂਰੀਆਂ ਮਜਬੂਰ ਕਰਦੀਆਂ ਨੇ ਕਿਸੇ ਨੂੰ ਪਰਦੇਸੀ ਹੋਣ ਲਈ। ਕੋਈ ਸ਼ੌਂਕ ਨਾਲ ਪਰਦੇਸੀ ਨਹੀਂ ਹੋਣਾ ਚਾਹੁੰਦਾ। ਸਾਡੇ Punjab ਨੂੰ ਯਾਰ, ਐਡੀ ਸੋਹਣੀ ਧਰਤੀ, ਗੁਰੂਆਂ ਪੀਰਾਂ ਅਵਤਾਰਾਂ ਦੀ ਧਰਤੀ ਯਾਰ, ਇਹਨਾਂ ਨੇ ਬਣਾ ਕੇ ਦਿੱਤਾ ਯਾਰ, ਇਹਨਾਂ ਨੇ ਕੀਤਾ। ਤੁਸੀਂ ਕਹਿੰਦੇ ਵੀ ਕਾਹਲੀ ਬੋਲਦੇ, ਮੈਂ ਤਾਂ ਇਹਨਾਂ ਦੇ ਉੱਤੋਂ ਬੋਲਦਾ ਰਿਹਾ, ਸਟੇਜਾਂ ਤੋਂ ਇਦਾਂ ਬੈਠੇ ਹੁੰਦੇ ਆ। ਮੈਂ ਤਾਂ ਕਹਿੰਦਾ ਮੈਂ ਨਾ ਆਉਂ ਕਿਸੇ ਪਲੇਟਫਾਰਮ ਤੇ ਆਓ, ਮੇਰੇ ਨਾਲ ਬਹਿਸ ਕਰੋ ਨਾ। ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਵੀ ਸਾਡੇ ਤੇ ਰਹਿਮ ਕਰੋ। ਤੁਸੀਂ ਕਿੱਦਾਂ ਦੀ ਗੰਦੀ ਸਿਆਸਤ ਕਰ ਰਹੇ ਹੋ? ਆਉਣ ਵਾਲੀਆਂ ਪੀੜ੍ਹੀਆਂ ਨੇ ਤੁਹਾਨੂੰ ਮਾਫ ਤਾਂ ਕਰਨਾ ਨਹੀਂ, ਪਰ ਤੁਸੀਂ ਮੁਲਕ ਦਾ ਬੇੜਾ ਗਰਕ ਕਰ ਰਹੇ ਹੋ।
Punjabi ਗਾਇਕੀ ਦੀ ਗੱਲ ਕਰੀਏ ਤੇ Punjabi ਗਾਇਕੀ ਦੇ ਵਿੱਚ ਅੱਜ ਨਸ਼ਾ, ਅਸ਼ਲੀਲਤਾ ਬਹੁਤ ਆ ਚੁੱਕੀ ਹੈ, ਪਰ ਜੇ ਗੱਲ ਕਰੀਏ ਕੁਝ ਗਾਇਕਾਂ ਦੀ ਤਾਂ ਉਹ ਅੱਜ ਵੀ ਸਮਾਜ ਨੂੰ ਸੇਧ ਦੇਣ ਵਾਲੇ ਗਾਣੇ ਗਾਉਂਦੇ ਨੇ। ਮੇਰੇ ਨਾਲ ਅੱਜ ਮੌਜੂਦ ਆ ਵਾਇਸ ਆਫ Punjab ਦੇ ਵਿੱਚ ਮੰਗੀ ਮਾਹਲ ਜੀ। ਮਾਹਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਗਾਇਕੀ 'ਚ ਕਿੱਦਾਂ ਆਏ, ਆਪਾਂ ਉਹਦੀ ਗੱਲ ਕਰਦੇ ਹਾਂ।
ਨਹੀਂ, ਸਭ ਤੋਂ ਪਹਿਲਾਂ ਤਾਂ ਨਰੰਗਪੁਰੀ ਸਾਹਿਬ welcome, ਜੀ ਆਇਆਂ, ਤੁਸੀਂ ਆਏ ਹੋ ਮਹਾਰਾਜ। ਤੇ ਵੌਇਸ ਆਫ Punjab the sorry team ਨੂੰ ਮੇਰੇ ਵੱਲੋਂ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਕਿ ਤੁਸੀਂ ਬਹੁਤ ਪੰਜਾਬੀਅਤ ਲਈ ਅੱਛਾ ਕੰਮ ਕਰ ਰਹੇ ਹੋ। ਤੁਹਾਡਾ ਚੈਨਲ ਬਹੁਤ ਜ਼ਿਆਦਾ ਹੋਰ ਤਰੱਕੀ ਕਰੇ, ਵਾਹਿਗੁਰੂ ਅੱਗੇ ਇਹ ਅਰਦਾਸ ਹੈ ਜੀ।
ਹਾਂਜੀ ਬਿਲਕੁਲ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਮੈਂ ਜਿਵੇਂ ਸ਼ੁਰੂਆਤ ਕੀਤੀ ਹੈ ਕਿ ਅੱਜ ਅਸ਼ਲੀਲਤਾ ਤੇ ਨਸ਼ਾ ਬਹੁਤ ਜ਼ਿਆਦਾ ਆ ਚੁੱਕਿਆ, ਰੀਲਾਂ ਬਣਦੀਆਂ ਨੇ, ਲੋਕ ਜਿਹੜੇ ਹੈ ਨਾ ਖਾਸ ਕਰਕੇ ਨੌਜਵਾਨ ਹੈ ਉਹ ਭਟਕ ਰਹੇ ਨੇ। ਪਰ ਤੁਸੀਂ ਜਦੋਂ ਗਾਇਕੀ ਦੇ ਦੌਰ ਵਿੱਚ ਆਏ, ਤੁਸੀਂ ਗੀਤਕਾਰ ਵੀ ਰਹੇ, ਐਸੇ ਗੀਤ ਲਿਖੇ ਜਾਂ ਐਸੇ ਗੀਤ ਗਾਏ ਜਿਹੜੇ ਅੱਜ ਵੀ ਸਮਾਜ ਨੂੰ ਸੇਧ ਦੇ ਰਹੇ ਨੇ।
ਨਰੰਗਪੁਰੀ ਸਾਹਿਬ, ਮੈਂ ਅੱਜ ਵੀ ਉਸੇ ਲੀਹ ਤੇ ਆ, ਮੈਂ ਆਪਣਾ ਰਸਤਾ ਨਹੀਂ ਉਹ ਚੇਂਜ ਕੀਤਾ। ਮੈਂ ਬੇਵਕਤੀ ਹਨੇਰੀਆਂ ਦੇ ਨਾਲ ਨਹੀਂ ਉਹ ਵਗਿਆ, ਮੈਂ ਬਾਬਰੋਲਾ ਨਹੀਂ ਬਣਿਆ, ਜਾਣੀ ਮੈਂ ਹਵਾ ਬਣ ਕੇ ਵਗਿਆ। ਬਾਬਰੋਲੇ ਦੇ ਵਿੱਚ ਬਹੁਤ ਜਾਨ ਹੁੰਦੀ ਆ, ਇੱਕਦਮ ਆਉਂਦਾ, ਹਨੇਰੀਆਂ ਮਾਰਦਾ, ਭਰੀਆਂ ਚੱਕ ਚੱਕ ਕਣਕ ਦੀਆਂ ਤਾਂਹ ਨੂੰ ਬਾਬਰੋਲਾ, ਪਰ ਉਹਦੀ ਉਮਰ ਲਵੇਰੀ ਨਹੀਂ ਹੁੰਦੀ, ਉਮਰ ਬਹੁਤ ਥੋੜੀ ਹੁੰਦੀ ਆ। ਸੋ ਮੈਂ ਹਵਾ ਬਣ ਕੇ ਵਗਿਆ ਤੇ ਅੱਜ ਤੱਕ ਨਿਰੰਤਰ ਵਗ ਰਿਹਾ। ਮੈਂ ਨਾ ਤਾਂ ਗੰਦਾ ਗੀਤ ਲਿਖਿਆ, ਨਾ ਗੰਦਾ ਵੀਡੀਓ ਬਣਾਇਆ ਤੇ ਨਾ ਹੀ ਗੰਦਾ ਗਾਇਆ। ਤੇ ਐਵੇਂ ਲੋਕੀ ਕਹੀ ਜਾਂਦੇ ਵੀ ਆਹ ਕਰੋ ਆਹ ਕਰੋ, ਮੈਨੂੰ ਤਾਂ ਅੱਜ ਤੱਕ ਕੰਮ ਨਹੀਂ ਮੁੱਕ ਰਿਹਾ। ਬਾਬੇ ਦੀ ਕਿਰਪਾ ਨਾਲ ਅੱਜ ਫਿਰ ਕੰਮ ਹੈ।
ਹਾਂਜੀ ਬਿਲਕੁਲ, ਬਾਬੇ ਦੀ ਕਿਰਪਾ ਵੀ ਗੱਲ ਕੀਤੀ, ਬਾਬੇ ਦੀ ਫੁੱਲ ਕਿਰਪਾ।
ਬਾਬੇ ਦੀ ਫੁੱਲ ਕਿਰਪਾ।
ਐਸੇ ਗੀਤ ਤੁਸੀਂ ਗਾਏ ਜਿਹੜੇ ਅੱਜ ਵੀ ਮਕਬੂਲ ਹੋ ਰਹੇ ਨੇ।
ਜੀ ਜੀ ਜੀ।
ਕਿਸ ਤਰ੍ਹਾਂ ਮਨ ਚ ਆਉਂਦਾ ਜਦੋਂ ਗੀਤ ਲਿਖਦੇ ਹੋ, ਤੁਸੀਂ ਆਪਣੇ ਗੀਤ ਆਪ ਹੀ ਗਾਉਂਦੇ ਹੋ ਜਾਂ ਕੁਝ ਗੀਤ ਬਾਹਰੋਂ ਵੀ ਲੈਂਦੇ? ਵੈਸੇ ਤਾਂ ਤੁਸੀਂ ਗੀਤਕਾਰ ਹੈਗੇ ਹੋ।
ਨਹੀਂ, ਮੇਰੀ ਕੋਈ ਇੱਕ ਅੱਧਾ ਹੋ ਸਕਦਾ ਕਿਤੋਂ ਲਿਆ ਹੋਵੇ, ਨਹੀਂ ਤਾਂ ਮੈਂ ਗੀਤ ਨਹੀਂ ਲੈਂਦਾ ਜੀ, ਕਿਉਂਕਿ ਮੇਰੇ ਆਪਣੇ ਤੋਂ ਅਣਗਿਣਤ ਗੀਤ ਪਏ ਨੇ। ਸੋ ਜੇ ਗੀਤਕਾਰੀ ਦੀ ਗੱਲ ਕਰਾਂ ਤੇ ਝਾਂਜਰਾਂ, ਚੂੜੀਆਂ, ਕੋਕਿਆਂ, ਪਰਾਂਦੀਆਂ ਤੇ ਮੇਰੇ ਤੋਂ ਕਦੀ ਇੱਕ ਵੀ ਗੀਤ ਨਹੀਂ ਲਿਖ ਹੋਇਆ, ਨਾ ਮੈਂ ਲਿਖ ਸਕਦਾ। ਮੇਰੇ ਤੇ ਜਦੋਂ ਕਿਸੇ ਚੀਜ਼ ਦਾ ਕੋਈ ਅਸਰ ਹੁੰਦਾ ਮੈਂ ਉਦੋਂ ਲਿਖਦਾ।
ਜੀ।
ਹਾਂਜੀ, ਉਹ ਗੀਤ ਫਿਰ 10 ਮਿੰਟ ਦੇ ਵਿੱਚ ਹੀ ਬਣ ਜਾਂਦਾ, ਚਾਹੇ ਮੈਂ ਗੱਡੀ 'ਚ ਜਾਂਦਾ ਹੋਵਾਂ।
ਜੀ ਬਿਲਕੁਲ।
ਮੈਂ ਜ਼ਰੂਰੀ ਨਹੀਂ ਕਿ ਮੈਂ ਲਿਖਣ ਲਈ ਬੈਠਾ ਵੀ ਅੱਜ ਮੈਂ ਗੀਤ ਹੀ ਲਿਖਣੇ ਆ। ਜੇ ਤੁਕਬੰਦੀਆਂ ਕਰਕੇ ਗੀਤ ਲਿਖਣੇ ਹੋਣ ਤਾਂ ਮੈਂ ਰੋਜ਼ ਦੇ 50-50 ਲਿਖੀ ਜਾਂਦਾ।
ਜੀ।
ਉਹ ਨਹੀਂ
ਅੱਛਾ, ਇੱਕ ਤੁਹਾਡਾ ਨਾ ਗੀਤ ਹੈ, ਮੈਂ ਬੜਾ ਭਾਵੁਕ ਹੋ ਰਿਹਾ ਸੀ ਜਦੋਂ ਸੁਣ ਰਿਹਾ ਸੀ। ਤੁਸੀਂ ਇੱਕ ਗੀਤ ਗਾਇਆ ਸੀ ਮਾਂ ਦੇ ਉੱਤੇ, ਉਹ ਤੁਹਾਡੇ ਜੀਵਨ ਨਾਲ ਸੰਬੰਧ ਆਉਂਦਾ।
ਜੀ। ਜੀ।
ਉਹ ਆਪਾਂ ਦਰਸ਼ਕਾਂ ਨੂੰ ਚਾਹੁੰਦੇ ਕਿ ਕੀ ਸੰਬੰਧ ਹੈ, ਪਤਾ ਲੱਗੇ ਕਿ ਤੁਸੀਂ ਮਾਂ ਦਾ ਗੀਤ ਗਾਇਆ ਸੀ, ਲੋਕ ਮਾਂ ਨੂੰ ਛੱਡ ਕੇ ਵਿਦੇਸ਼ ਚਲੇ ਜਾਂਦੇ ਨੇ, ਉਹ ਉਸ ਬਾਰੇ ਦੱਸੋ।
ਲੋਕੀ ਵਿਦੇਸ਼ ਚਲ ਜਾਂਦੇ ਆ, ਮੈਂ ਇੱਥੋਂ 6-7 ਕਿਲੋਮੀਟਰ ਪਿੰਡ ਤੋਂ ਉੱਠ ਕੇ ਜਲੰਧਰ ਨਹੀਂ ਆ ਸਕਿਆ ਮਾਂ ਕਰਕੇ, ਕਿਉਂਕਿ ਮਾਂ ਨੇ ਪਿੰਡ ਨਹੀਂ ਛੱਡਿਆ, ਮੈਂ ਮਾਂ ਨਹੀਂ ਛੱਡੀ।
ਜੀ ਬਿਲਕੁਲ।
ਠੀਕ ਹੈ ਨਾ?
ਜੀ ਬਿਲਕੁਲ।
ਉਹੀ ਗੀਤ ਸੁਣਨਾ।
ਹਾਂਜੀ ਹਾਂਜੀ ਬਿਲਕੁਲ।
ਚੱਲ ਮਾਂ ਚੱਲ ਉੱਠ ਸ਼ਹਿਰ ਨੂੰ ਚੱਲੀਏ, ਤੇਰੇ ਪੁੱਤ ਨੇ ਲੈ ਲਈ ਕੋਠੀ। ਮਾਂ ਕਹਿੰਦੀ ਮੈਂ ਨੀ ਜਾਣਾ ਬੱਚਿਆ, ਲੈ ਜਾ ਆਪਣੀ ਵਹੁਟੀ। ਮੈਂ ਕਿਵੇਂ ਦੱਸ ਸ਼ਹਿਰ 'ਚ ਵਸ ਜਾਂ, ਛੱਡ ਕੇ ਠੰਡੜੀ ਛਾਂ, ਮਾਂ ਪਿੰਡ ਨੀ ਛੱਡਦੀ ਤੇ ਮੈਂ ਨੀ ਛੱਡਦਾ ਮਾਂ, ਮਾਂ ਪਿੰਡ ਨੀ ਛੱਡਦੀ। ਤੜਕੇ ਉੱਠ ਕੇ ਪਾਠ ਮਾਂ ਕਰਦੀ, ਸੁਣਦੀ ਏ ਗੁਰਬਾਣੀ। ਚਾਹ ਬਣਾ ਕੇ ਪਾ ਲੈਂਦੀ ਏ ਚਾਟੀ ਵਿੱਚ ਮਧਾਣੀ। ਚਾਹ ਬਣਾ ਕੇ ਪਾ ਲੈਂਦੀ ਏ ਚਾਟੀ ਵਿੱਚ ਮਧਾਣੀ। ਦੁੱਧ ਪੀਣ ਨੂੰ ਰੱਖੇ ਲਵੇਰੇ, ਦੁੱਧ ਪੀਣ ਨੂੰ ਰੱਖੇ ਲਵੇਰੇ, ਮੱਝ ਰੱਖੀ ਇੱਕ ਗਾਂ, ਮਾਂ ਪਿੰਡ ਨੀ ਛੱਡਦੀ ਤੇ ਮੈਂ ਨੀ ਛੱਡਦਾ ਮਾਂ, ਮਾਂ ਪਿੰਡ ਨੀ ਛੱਡਦੀ।
ਭਾਜੀ, ਅੱਜ ਦਾ ਜਿਹੜਾ ਦੌਰ ਹੈ ਨਾ ਪੂਰੇ Punjab ਦੇ ਵਿੱਚ, ਪਹਿਲਾਂ ਕੁਝ ਸਮਾਂ ਹੁੰਦਾ ਸੀ ਕਿ ਸ਼ਾਇਦ ਕਰੇਲੇ ਦੁਆਬੇ ਦੇ ਵਿੱਚ ਵਿਦੇਸ਼ ਲੋਕ ਚਲੇ, ਅੱਜ ਪੂਰੇ Punjab ਖਾਲੀ ਹੋ ਚੁੱਕਿਆ, ਨੌਜਵਾਨ ਨਜ਼ਰ ਨਹੀਂ ਆ ਰਿਹਾ। ਮੈਂ ਵੀ ਉਸ ਤੋਂ ਦੂਰ ਨਹੀਂ, ਮੇਰੇ ਦੋਨੇ ਵੀ ਬੱਚੇ ਕੈਨੇਡਾ ਨੇ, ਪਰ ਇਹ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਤੇ ਜਿਹੜੇ ਮਾਂ ਪਿਓ ਹੈ ਅਲੱਗ ਹੋ ਸਕਦੇ ਨੇ?
ਭਾਜੀ, ਬਹੁਤ ਵੱਡਾ ਦੁਖਾਂਤ ਆ ਇਹ ਆਪਣੇ ਲਈ, ਪੰਜਾਬੀਆਂ ਲਈ। ਅਸੀਂ ਚਾਰ ਭੈਣ ਭਾਈ ਹਾਂ।
ਜੀ।
ਛੋਟੀ ਭੈਣ ਮੇਰੀ ਆਸਟ੍ਰੇਲੀਆ ਬ੍ਰਿਸਬਨ ਵਿਆਹੀ ਆ, ਬ੍ਰਦਰ ਮੇਰਾ ਇੰਗਲੈਂਡ ਆ, ਭੈਣ ਮੇਰੀ ਕੈਨੇਡਾ ਆ ਵੱਡੀ, ਮੈਂ ਇੱਥੇ ਆ।
ਜੀਵਨ ਦੇ ਵਿੱਚ ਕਿੰਨੀ ਵਾਰੀ ਅਸੀਂ ਮਿਲਾਂਗੇ, ਜਾਂ ਤਾਂ ਸੁੱਖ ਤੇ ਜਾਂ ਦੁੱਖ ਤੇ, ਜਾਂ ਕਿਸੇ ਦੇ ਮੁੰਡੇ ਕੁੜੀਆਂ ਦੇ ਵਿਆਹ ਹੋਣਗੇ ਉਦੋਂ, ਜਾਂ ਕੋਈ ਦੁਖਾਂਤ ਆ ਗਿਆ ਉਦੋਂ।
ਬਿਲਕੁਲ।
ਸਾਡੀ ਜ਼ਿੰਦਗੀ ਇਹ ਰਹਿ ਗਈ ਯਾਰ। ਕਿੱਡਾ ਵੱਡਾ ਦੁਖਾਂਤ ਆ ਪੰਜਾਬੀਆਂ ਲਈ। ਇਹ ਤਾਂ ਐਵੇਂ ਹੀ ਕਹਿ ਦਿੰਦੇ ਕਿ ਬੰਦਾ ਪਰਦੇਸੀ ਹੋ ਗਿਆ ਜੀ, ਉਹ ਕੈਨੇਡਾ ਚਲ ਗਿਆ ਜੀ। ਇਹ ਤਾਂ ਮਜਬੂਰੀਆਂ ਮਜਬੂਰ ਕਰਦੀਆਂ ਨੇ ਕਿਸੇ ਨੂੰ ਪਰਦੇਸੀ ਹੋਣ ਲਈ। ਕੋਈ ਸ਼ੌਂਕ ਨਾਲ ਪਰਦੇਸੀ ਨਹੀਂ ਹੋਣਾ ਚਾਹੁੰਦਾ। ਕੌਣ ਛੱਡਣਾ ਚਾਹੁੰਦਾ ਯਾਰ? ਅੱਜ ਕੱਲ੍ਹ ਦਾ ਤਾਂ ਸਮਾਂ ਇਹ ਆ, ਇੱਕ ਇੱਕ ਦੋ ਦੋ ਤਾਂ ਨਿਆਣੇ ਆ, ਠੀਕ ਹੈ ਨਾ?
ਜੀ।
ਹੁਣ ਤੁਸੀਂ ਲਾ ਲਓ ਦੋ ਬੇਟੇ ਆ, ਬਾਹਰ ਚਲ ਗਏ ਆ, ਠੀਕ ਹੈ ਨਾ?
ਹਾਂਜੀ।
ਮੀਆਂ ਬੀਬੀ ਕੀ ਕਰਦੇ ਹੋਵੋਗੇ? ਇੱਕ ਦੂਜੇ ਵੱਲ ਨੂੰ ਦੇਖ ਕੇ ਰੋਂਦੇ ਹੋਵੋਗੇ ਯਾਰ ਬੱਚੇ ਕਿੱਥੇ। ਬੱਚੇ ਤੁਹਾਡੇ ਨਾਲ ਬੈਠੇ ਆ, ਤੁਹਾਨੂੰ ਊਰਜਾ ਦਿੰਦੇ ਆ, ਤੁਹਾਡੀ ਜ਼ਿੰਦਗੀ 'ਚ ਵਾਧਾ, ਤੁਹਾਡੀ ਉਮਰ ਦੇ ਵਿੱਚ ਵਾਧਾ ਕਰਦੇ ਆ ਤੁਹਾਡੇ ਬੱਚੇ, ਠੀਕ ਹੈ ਨਾ? ਤੇ ਬੱਚਿਆਂ ਨੂੰ ਉੱਥੇ ਤੁਸੀਂ ਚੱਲ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਬੱਚੇ ਕਿੱਦਾਂ ਉੱਥੇ ਜ਼ਿੰਦਗੀ ਨੂੰ ਜਿਹੜੇ ਆ ਉਹ ਸੰਘਰਸ਼ ਕਰ ਰਹੇ ਆ, ਕਿੱਦਾਂ ਉੱਥੇ ਬੁਖਾਰ ਚੜ ਗਿਆ, ਕਿੱਦਾਂ ਸਿਰ। ਇੱਥੇ ਮਾਵਾਂ 100 ਲਾਡ ਲਡਾਉਂਦੀਆਂ, ਗੋਲੀਆਂ ਪੇ ਲਿਆ ਕੇ ਦਿੰਦਾ, ਇੱਧਰੋਂ ਆਇਆ ਪੁੱਤ ਓਏ, ਇੱਧਰੋਂ ਆਇਆ ਪੁੱਤ ਓਏ, ਆ ਮੇਰਾ ਪੁੱਤ। ਇਹ ਦੁਖਾਂਤ ਆ ਸਾਡੇ ਲਈ ਬਹੁਤ ਵੱਡਾ ਪੰਜਾਬੀਆਂ ਲਈ। ਔਰ ਇਹ ਸ਼ੁਰੂ ਕਿੱਥੋਂ ਹੋਇਆ? ਇਹ ਸਾਡੀਆਂ ਗੌਰਮੈਂਟਾਂ ਤੋਂ। ਜਦੋਂ ਦੇ ਅਸੀਂ ਆਜ਼ਾਦ ਹੋਏ ਆ, ਐਡੀਆਂ ਗੰਦੀਆਂ ਗੌਰਮੈਂਟਾਂ, ਐਡਾ ਗੰਦਾ ਸਿਸਟਮ ਆਇਆ ਇਹ। ਮੈਂ ਅੱਗੇ ਵੀ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਕੇ ਹਟਿਆ ਕਿ 10% ਲੌਬੀ ਸਾਨੂੰ 90% ਲੋਕਾਂ ਨੂੰ ਬੇਵਕੂਫ ਬਣਾ ਰਹੇ ਆ।
ਜੀ।
ਇਹਨਾਂ ਦੇ ਇੱਕ ਦੂਜੇ ਦੀਆਂ ਕੁੜੀਆਂ, ਲੀਡਰਾਂ ਦੇ ਇੱਕ ਦੂਜੇ ਦੀਆਂ ਪਾਰਟੀਆਂ ਜਿਹੜੀਆਂ ਮਰਜ਼ੀ ਹੋਣ, ਮੁੰਡੇ ਕੁੜੀਆਂ ਵਿਆਹੇ ਆ, ਇਹਨਾਂ ਦੇ ਬਿਜ਼ਨਸ ਚੱਲੀ ਜਾਂਦੇ ਆ, ਇਹਨਾਂ ਨੂੰ ਕੋਈ ਫਰਕ ਨਹੀਂ। ਥੱਲੇ ਲੈਵਲ ਤੇ ਲੋਕਾਂ ਦੇ ਪਿੰਡਾਂ ਦੇ ਵਿੱਚ ਧੜੇ ਬਣੇ ਆ, ਉਹ ਇੱਕ ਦੂਜੇ ਦੇ ਸਿਰ ਪਾੜੀ ਜਾਂਦੇ, ਪਰਚੇ ਕਰਾਈ ਜਾਂਦੇ ਆ। ਤੇ ਸ਼ਾਮ ਨੂੰ ਮੈਂ ਤਾਂ ਬਹੁਤ ਲੀਡਰਾਂ ਨੂੰ ਜਾਣਦਾ ਜਿਹੜੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਸ਼ਾਮ ਨੂੰ ਬੈਠੇ ਇਕੱਠੇ ਗਲਾਸੀ ਲਾਉਂਦੇ ਹੁੰਦੇ ਆ, ਠੀਕ ਹੈ ਨਾ?
ਜੀ ਬਿਲਕੁਲ। ਹਾਂਜੀ।
ਤੁਸੀਂ ਪੱਤਰਕਾਰ ਮੀਡੀਆ, ਤੁਹਾਨੂੰ ਵੀ ਪਤਾ ਸਾਰਾ।
ਜੀ।
ਮਤਲਬ ਕਿ ਇੱਕ ਸਕ੍ਰਿਪਟ ਹੈ ਇੱਕ ਲਿਖੀ ਜਾਂਦੀ ਸਾਨੂੰ ਬੇਵਕੂਫ ਬਣਾਉਣ ਲਈ ਵੀ ਕਿੱਦਾਂ ਬਣਾਉਣਾ, ਉਹ ਅਸੀਂ ਬਣ ਰਹੇ ਹਾਂ। ਸਾਡਾ ਦੁਖਾਂਤ ਇਹ ਆ ਕਿ ਸਾਡੇ ਬੱਚਿਆਂ ਨੂੰ, ਜਿਹੜਾ ਤੁਸੀਂ ਕਹਿੰਦੇ ਹੋ ਵੀ ਦੋਨੇ ਬੇਟੇ ਮੇਰੇ ਭਤੀਜੇ ਬਾਹਰ ਚਲੇ ਗਏ, ਬੇਟਾ ਬੇਟੀ, ਭਤੀਜੀ ਬਾਹਰ ਚਲ ਗਈ, ਬੇਟਾ ਚਲ ਗਿਆ।
ਹਾਂ, ਬੇਟਾ ਬੇਟੀ। ਹਾਂਜੀ।
ਭਾਜੀ ਕਿਉਂ ਗਿਆ? ਇੱਥੇ ਕੋਈ ਕੰਮ ਹੀ ਹੈ ਨਹੀਂ, ਇੱਥੇ ਕੋਈ ਕਿੱਤਾ ਹੀ ਹੈ ਨਹੀਂ, ਕੋਈ ਰੁਜ਼ਗਾਰ ਹੀ ਹੈ ਨਹੀਂ ਬੱਚਿਆਂ ਲਈ।
ਜੀ।
ਅੱਛਾ, ਜੇ ਅਸੀਂ ਬੱਚਾ ਪੜ੍ਹਾ ਦਿੰਦੇ ਆ, ਫਿਰ ਸਾਨੂੰ ਇਹ ਵੀ ਡਰ ਹੁੰਦਾ ਰੁਜ਼ਗਾਰ ਤਾਂ ਚੱਲ ਕੋਈ ਨਹੀਂ, ਪਰ ਇਹ ਵਿਹਲਾ ਰਹਿ ਕੇ ਸੁਸਾਇਟੀ ਉੱਦਾਂ ਦੀ ਚ ਨਾ ਕਿਤੇ ਬੈਠ ਜਾਵੇ, ਕਿਉਂਕਿ ਜਿਹੜੀ ਸੰਗਤ ਹੈ ਨਾ, ਉਹ ਚੋਂ ਰੰਗਤ ਚੜ੍ਹਦੀ ਹੈ।
ਜੀ। ਜੀ।
ਕਿਤੇ ਸੰਗਤ ਮਾੜੀ ਹੋ ਗਈ, ਜੇ ਬੱਚਾ ਸਮੈਕੀਆ ਬਣ ਗਿਆ, ਸਾਰੀ ਜ਼ਿੰਦਗੀ ਦੀ ਕਮਾਈ ਤਾਂ ਤੁਹਾਡੇ ਬੱਚੇ ਆ ਯਾਰ।
ਜੀ। ਬਿਲਕੁਲ।
ਤੇ ਬੱਚਾ ਹੀ ਸਮੈਕੀਆ ਬਣ ਗਿਆ ਤਾਂ ਕੀ ਰਹਿ ਗਿਆ ਪੱਲੇ? ਖਤਮ, ਮਾਪੇ ਤਾਂ ਫਿਰ ਖਤਮ ਹੈ। ਇਸ ਕਰਕੇ ਲੋਕੀ ਡਰਦੇ ਚੰਗੇ ਚੰਗੇ ਘਰਾਂ ਦੇ। ਆਪਾਂ ਤਾਂ ਮਿਡਲ ਕਲਾਸ ਤੋਂ ਮੱਧ ਵਰਗੀ ਲੋਕ ਆ, ਗੁਜ਼ਾਰੇ ਚੱਲਦੇ ਆ।
ਜੀ ਬਿਲਕੁਲ ਬਿਲਕੁਲ। ਹਾਂਜੀ।
ਮੈਂ ਕਹਿੰਦਾ ਮੈਂ ਉਹਨਾਂ ਲੋਕਾਂ ਨੂੰ ਜਾਣਦਾ ਜਿਹੜੇ ਬਹੁਤ ਵੱਡੇ ਵੱਡੇ ਬਿਜ਼ਨਸਮੈਨ ਬੰਦੇ, ਉਹਨਾਂ ਨੇ ਵੀ ਆਪਣੇ ਨਿਆਣੇ ਬਾਹਰ ਤੋਰਤੇ।
ਬਿਲਕੁਲ।
ਕਿਉਂ ਕੀਤੇ ਆ? ਕਿ ਕੋਈ ਗੌਰਮੈਂਟ ਐਸੀਆਂ ਗੰਦੀਆਂ ਨੇ, ਇੱਥੋਂ Punjab ਨੂੰ ਲੁੱਟੀ ਜਾਂਦੇ ਆ। ਕੋਈ ਬਿਜ਼ਨਸ ਆਪਣਾ ਆਸਟ੍ਰੇਲੀਆ, ਕੋਈ ਸਾਲਾ ਇੰਗਲੈਂਡ ਬਣਾਈ ਜਾਂਦਾ, ਕੋਈ ਕੈਨੇਡਾ, ਕੋਈ ਅਮਰੀਕਾ।
ਇਹ ਸਿਰਫ Punjab ਨੂੰ ਲੁੱਟਣ ਲਈ ਆਉਂਦੇ ਨੇ, ਜਿੱਦਾਂ ਕਿ ਧਾੜਵੀ ਆਉਂਦੇ ਹੁੰਦੇ ਸੀਗੇ।
ਜੀ ਬਿਲਕੁਲ।
ਹੁਣ ਇਹ ਸਾਡੇ ਵਰਗੇ ਬਣ ਕੇ ਸਾਨੂੰ ਲੁੱਟ ਰਹੇ ਆ, ਜਿਹੜਾ ਸਾਨੂੰ ਪਤਾ ਨਹੀਂ ਲੱਗ ਰਿਹਾ।
ਅੱਛਾ, ਇੱਕ ਦੁਖਾਂਤ ਹੋਰ ਵੀ ਹੈ, ਇਕੱਲਾ ਨਸ਼ਾ ਨਹੀਂ, ਜਿਹੜੇ ਗੈਂਗਿਜ਼ਮ ਵੀ ਵੱਧ ਗਈ ਹੈ, ਪਤਾ ਹੀ ਨਹੀਂ ਹੁੰਦਾ ਬੱਚਾ ਕਦੋਂ ਕਿਸ ਨਾਲ ਜਾ ਕੇ ਰੁਲ ਜਾਂਦਾ, ਇਹ ਵੀ ਬੜੀ ਵੱਡੀ ਪ੍ਰੋਬਲਮ ਆ।
ਜੀ ਭਾਜੀ, ਇਹ ਵੀ ਤਾਂ ਉਹੋ ਹੀ ਬੇਰੁਜ਼ਗਾਰੀ ਹੈ ਨਾ।
ਹਾਂਜੀ
ਮੇਰੀ ਸਮਝੋ, ਜੇ ਅੱਜ ਲੋਕਾਂ ਨੂੰ ਕਿੱਤਾ ਹੋਵੇ, ਸੁਣੋ, ਨਿਆਣਿਆਂ ਨੂੰ ਜਿਹੜੇ ਮੁੰਡੇ ਤੁਸੀਂ ਕਹਿੰਦੇ ਗੈਂਗਸਟਰ ਬਣ ਗਏ, ਗੈਂਗਵਾਰ ਬਣ ਗਏ ਜਾਂ ਜੋ ਵੀ ਆ, ਕੁਝ ਲੋਕ ਆ ਜਿਨ੍ਹਾਂ ਨਾਲ ਧੱਕਾ ਕੋਈ ਹੋਇਆ ਤਾਂ ਉਹ ਦੁਖੀ ਹੋ ਕੇ ਚਲੋ ਮੈਂ ਕਹਿੰਦਾ ਮੰਨ, ਨਹੀਂ ਤਾਂ ਬਾਕੀ ਲੋਕ ਜਿਹੜੇ ਆ ਉਹ ਜ਼ਿੰਦਗੀ ਦੀਆਂ ਐਸ਼ ਆਰਾਮ ਜਦੋਂ ਦੇਖਦੇ ਕਿ ਯਾਰ ਆ ਬੰਦੇ ਨੇ ਗੱਡੀ ਲੈ ਲਈ ਆ, ਯਾਰ ਮੇਰੇ ਤੋਂ ਵੀ ਹੋਣੀ ਚਾਹੀਦੀ ਆ।
ਬਿਲਕੁਲ, ਹਾਂਜੀ ਜੀ
ਤੁਸੀਂ ਕੀ ਖਿਆਲ ਆ? ਮੇਰੇ ਖਿਆਲ ਨਾਲ ਇਹ ਗੱਲ ਦੱਸੋ ਕਿ ਲੋਕਾਂ ਦੀ ਨੀਡ ਜਿਹੜੀ ਆ ਉਹ ਕੱਲੀ ਰੋਟੀ ਖਾਣੀ ਆ, ਦਾਣੇ ਲੈਣੇ ਆ ਤਾਂ ਜਾਂ ਬਿਜਲੀਆਂ ਮਾਫੀ ਆ, ਹੋਰ ਕੋਈ ਹੈ ਨਹੀਂਗਾ। ਕਿਸੇ ਦਾ ਦਿਲ ਕਰਦਾ ਯਾਰ ਮੇਰੀ ਮਾਂ ਸਾਰੀ ਉਮਰ ਥਾਪੀਆਂ ਮਾਰ ਮਾਰ ਕੱਪੜੇ ਧੋਂਦੀ ਮਰ ਗਈ ਵਿਚਾਰੀ, ਇਹਨੂੰ ਮੈਂ ਚੰਗੀ ਮਸ਼ੀਨ ਲੈ ਦੇਵਾਂ ਕੱਪੜੇ ਧੋਣ ਦੀ। ਕਿਸੇ ਦਾ ਦਿਲ ਕਰਦਾ ਸਾਡੇ ਘਰ ਚੰਗੀ ਫਰਿੱਜ ਹੋਵੇ, ਕਿਸੇ ਦਾ ਦਿਲ ਕਰਦਾ ਗਰਮੀਆਂ ਯਾਰ ਸਾਡੇ ਵੀ ਏਸੀ ਹੋਵੇ, ਕਿਸੇ ਦਾ ਦਿਲ ਕਰਦਾ ਮੈਂ ਮੋਟਰਸਾਈਕਲ ਲੈ ਲਵਾਂ। ਉਹ ਲੈਣਗੇ ਕਿੱਥੋਂ?
ਜੀ
ਵਿਹਲੇ। ਉਹ ਫਿਰ ਦਿਮਾਗ ਜਿਹੜਾ ਸ਼ੈਤਾਨੀ ਦਿਮਾਗ ਬਣ ਜਾਂਦਾ, ਉਧਰ ਨੂੰ ਜਾਂਦਾ ਵੀ ਹੁਣ ਚਲੋ ਲੁੱਟ ਲਈਏ ਕਿਸੇ ਨੂੰ। ਬੇਰੁਜ਼ਗਾਰ ਆ, ਕਿੱਤਾ ਹੈ ਨਹੀਂ ਕੋਈ, ਕਿੱਤਾ ਹੋਊਗਾ ਪੈਸੇ ਆਉਣਗੇ, ਪੈਸੇ ਆਉਣਗੇ ਤਾਂ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਠੀਕ ਹੈ ਨਾ।
ਜੀ ਬਿਲਕੁਲ, ਹਾਂਜੀ
ਦਿਲ ਤਾਂ ਹਰੇਕ ਦਾ ਕਰਦਾ ਨਾ ਮੇਰੇ ਕੋਲ ਵੀ ਆਹ ਚੀਜ਼ ਹੋਵੇ, ਉਹ ਹੈ ਨਹੀਂ ਗੀ, ਬਸ ਉਹ ਲੁੱਟਾਂ ਖੋਹਾਂ ਨੂੰ ਹੋ ਗਿਆ ਵਿਹਲੇ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ।
ਹਾਂ। ਅੱਛਾ, ਇੱਕ ਤੁਹਾਡੀ ਗਾਇਕੀ ਦੇ ਵਿੱਚ ਜਾਂ ਗੀਤਕਾਰੀ ਦੇ ਵਿੱਚ ਅਸੀਂ ਦੇਖਿਆ ਸਰਕਾਰਾਂ ਦੇ ਖਿਲਾਫ ਜਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ, ਡਰ ਲੱਗਦਾ?
ਨਹੀਂ, ਮੈਂ ਨਹੀਂ ਨਾ ਕੁੱਤੇ ਬੰਦਿਆਂ ਤੋਂ ਡਰਦਾ, ਕੁੱਤੇ ਕਹਿ ਰਿਹਾ ਮੈਂ, ਇਹ ਕੁੱਤੇ ਬੰਦੇ ਆ ਜਿਹੜੇ ਸਾਨੂੰ, ਮੈਨੂੰ ਇੰਨਾ ਕੁ ਦੁਖਾਂਤ ਆ ਨਾ, ਇੰਨਾ ਕੁ ਦੁੱਖ ਆ, ਮੈਂ ਰੋਨਾ। ਸਾਡੇ Punjab ਨੂੰ ਯਾਰ ਐਡੀ ਸੋਹਣੀ ਧਰਤੀ, ਗੁਰੂਆਂ ਪੀਰਾਂ ਅਵਤਾਰਾਂ ਦੀ ਧਰਤੀ ਯਾਰ, ਇਹਨਾਂ ਨੇ ਬਣਾ ਕੇ ਦਿੱਤਾ ਯਾਰ। ਯਾਰ ਅਸੀਂ ਤਾਂ ਦੁਖੀ ਆ, ਅਸੀਂ ਰੋਨੇ ਆ, ਸਾਡੇ ਬੱਚੇ ਪਰਦੇਸੀ ਹੋ ਗਏ ਆ, ਬੱਚੇ ਉਧਰ ਰੋਈ ਜਾਂਦੇ, ਅਸੀਂ ਇੱਥੇ ਰੋਈ ਜਾਂਦੇ ਆ। ਇਹ ਤੋਂ ਵੱਡਾ ਦੁਖਾਂਤ ਹੋਰ ਕਿਹੜਾ ਹੋਣਾ? ਇਹ ਬਕਵਾਸ ਬਾਣੀਆਂ ਮਾਰੀ ਜਾਂਦੇ ਆ, ਗੱਲਾਂ ਕਰੀ ਜਾਂਦੇ, ਕੀਤਾ ਕੀ ਇਹਨਾਂ ਨੇ ਸਾਡੇ ਨਿਆਣਿਆਂ ਲਈ? ਕੁਛ ਨਹੀਂ ਇਹਨਾਂ ਨੇ ਕੀਤਾ, ਲੋਕਾਂ ਨੂੰ ਬੇਵਕੂਫ ਬਣਾਇਆ। ਹੁਣ ਮੈਂ ਅੱਗੇ ਵੀ ਕਹਿ ਕੇ ਹਟਿਆ ਇੰਟਰਵਿਊ 'ਚ, ਸਾਡੀ ਹੱਬ ਆਪਣੀ ਆਲੂਆਂ ਦੀ ਆ ਜਿੱਥੇ ਆਪਾਂ ਬੈਠੇ ਆ, ਠੀਕ ਹੈ।
ਜੀ ਬਿਲਕੁਲ, ਹਾਂਜੀ ਬਿਲਕੁਲ।
ਇੱਥੇ ਇੱਕ ਲਾਓ ਫੈਕਟਰੀ, ਚਿਪਸ ਵੱਖਰੇ ਵਿਕਣ, ਆਹ ਰੈਸਟੋਰੈਂਟਾਂ 'ਚ ਟਿੱਕੀਆਂ ਵੱਖਰੀਆਂ ਵਿਕਣ, ਪਤਾ ਨਹੀਂ ਆਲੂ ਦੇ ਕਿੰਨੇ ਕਿੰਨੇ ਪ੍ਰੋਡਕਟ ਆ ਇੱਥੇ। 20-25 ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ, ਨਿਆਣੇ ਨੂੰ ਰੁਜ਼ਗਾਰ ਮਿਲੇ,
ਭਾਜੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਏਸ਼ੀਆ ਦੀ ਸਭ ਤੋਂ ਵੱਡੀ ਫੈਕਟਰੀ ਬਣੀ, ਪਰ ਉਹਨੂੰ ਸਰਕਾਰਾਂ ਦੀ ਅਣਦੇਖੀ ਕਰਕੇ ਬੰਦ ਕਰਨੀ ਪੈ ਗਈ।
ਠੀਕ ਹੈ ਨਾ। ਕੱਲ੍ਹ ਹੀ ਹੋਈ, ਮੈਂ ਉੱਥੇ ਤਾਂ ਆਉਣ ਲੱਗਾ, ਕੱਲ੍ਹ ਹੀ ਹੋਈ, ਕਿਉਂਕਿ ਜਿਹੜੀਆਂ ਸਰਕਾਰਾਂ ਆ, ਅਮਰੀਕਨ ਚਿਪਸ ਆ ਗਏ ਜੀ, ਫਲਾਨੇ ਆ ਗਏ, ਧਮਕੜੇ ਗਏ, ਭਾਜੀ ਉਹ ਚੋਂ ਕਮਿਸ਼ਨਾਂ ਖਾਣੀਆਂ, ਕੁੰਡੀਆਂ ਲਾਉਣੀਆਂ, ਉਹ ਕੁੰਡੀਆਂ ਨਹੀਂ ਲੱਗਣੀਆਂ।
ਹਾਂਜੀ ਜੀ ਹਾਂਜੀ
ਜਿਹੜੀ ਚੀਜ਼ ਇੱਥੇ ਸਾਡੇ ਆਲੂ ਸੜਕਾਂ ਤੇ ਰੁਲੀ ਜਾਂਦੇ ਆ, ਬਾਹਰੋਂ ਮਹਿੰਗੇ ਮੰਗਾ ਮੰਗਾ ਕੇ ਇੱਥੇ ਨਿਆਣਿਆਂ ਨੂੰ ਵੇਚੀ ਜਾਂਦੇ, ਸਾਰਾ ਕੁਝ ਕਰੀ ਜਾਂਦੇ।
ਜੀ। ਤੁਹਾਡੇ ਪਿੰਡ ਦੇ ਕੋਲ ਹੀ ਇੱਕ ਫੈਕਟਰੀ ਬਣੀ ਸੀ, ਲਾਂਬੜੇ ਦੇ ਕੋਲ।
ਹਾਂ ਹਾਂ ਹਾਂ, ਬੜਾ ਕੁਛ, ਬੜਾ ਕੁਛ। ਮੈਂ ਇਹਨਾਂ ਨੇ ਕਰਨਾ ਨਹੀਂ, ਭਾਜੀ, ਜੇ ਇਹ ਲੋਕਾਂ ਨੂੰ ਅਕਲ ਹੋਵੇ ਨਾ, ਸਾਡੇ ਮੁਲਕ ਵਰਗਾ, INDIA ਵਰਗਾ ਕੋਈ ਦੁਨੀਆ ਤੇ ਵਰਲਡ ਤੇ ਮੁਲਕ ਹੈ ਨਹੀਂਗਾ, ਜਿੰਨਾ ਸੋਹਣਾ ਸਾਡਾ ਮੁਲਕ ਆ।
ਹਾਂਜੀ
ਮੈਂ ਪਿੱਛੇ ਜੇ ਕੇਰਲਾ ਜਾ ਕੇ ਆਇਆ, ਬਰਸਾਤ ਪਈ ਜਾਂਦੀ ਉੱਥੇ, ਇੰਨਾ ਸੋਹਣਾ, ਮੈਂ ਕਹਿੰਦਾ ਤੁਸੀਂ ਗੱਲ ਛੱਡ ਦਿਓ।
ਸੋਹਣਾ।
ਅੱਛਾ, ਤੁਹਾਨੂੰ ਠੰਡ ਚਾਹੀਦੀ, ਬਰਫਾਂ, ਕੁੱਲੂ ਮਨਾਲੀ ਨੂੰ ਚਲੇ ਜਾਓ, ਠੀਕ ਹੈ ਜੀ। ਤੁਹਾਨੂੰ ਰੇਤਾ ਦੀ ਕੋਈ ਚੀਜ਼ ਚਾਹੀਦੀ ਹੈ, ਇੱਧਰ ਰਾਜਸਥਾਨ ਵੱਲ ਨੂੰ ਚਲੇ ਜਾਓ, ਠੀਕ ਹੈ ਨਾ। ਤੁਸੀਂ ਦੇਖੋ ਸਾਡਾ ਮੁਲਕ ਸੋਹਣਾ ਕਿੰਨਾ। ਹਰ ਇੱਕ ਪ੍ਰਾਂਤ ਦਾ, ਜਾਣੀ ਹਰ ਇੱਕ ਰਾਜ ਦਾ ਆਪਣਾ ਖਾਣਾ, ਆਪਣਾ ਬਾਣਾ ਤੇ ਆਪਣਾ ਗਾਣਾ। ਗਾਣਾ ਵੀ ਵੱਖਰਾ, ਖਾਣਾ ਵੀ ਵੱਖਰਾ, ਬਾਣਾ ਵੀ ਵੱਖਰਾ। ਫਿਰ ਅਪਣੱਤ ਦੇਖੋ ਕਿੰਨੀ ਆ। ਐਦਾਂ ਸਾਡਾ ਮੁਲਕ, ਸਾਡੇ ਮੁਲਕ ਵਰਗਾ ਸੋਹਣਾ ਮੁਲਕ ਹੈ ਨਹੀਂ, ਪਰ ਤਰਾਸਦੀ ਹੈ ਕਿ ਸਾਡੇ ਮੁਲਕ ਦਾ ਬੇੜਾ ਗਰਕ ਸਾਡੇ ਲੀਡਰਾਂ ਨੇ ਕੀਤਾ। ਤੁਸੀਂ ਕਹਿੰਦੇ ਵੀ ਕਾਹਲੀ ਬੋਲਦੇ, ਮੈਂ ਤਾਂ ਇਹਨਾਂ ਦੇ ਉੱਤੋਂ ਬੋਲਦਾ ਨਾ, ਸਟੇਜਾਂ ਤੋਂ ਇਦਾਂ ਬੈਠੇ ਹੁੰਦੇ ਆ। ਮੈਂ ਤਾਂ ਕਹਿੰਦਾ ਮੈਂ ਨਾ ਆਊਂ ਕਿਸੇ ਪਲੇਟਫਾਰਮ ਤੇ ਆਓ, ਮੇਰੇ ਨਾਲ ਬਹਿਸ ਕਰੋ ਨਾ।
ਆ Punjab ਦੀ ਗੱਲ ਕਰੀਏ, Punjab 'ਚ ਹਰਿਆਲੀ ਹੁੰਦੀ ਸੀ, ਹਰਿਆਲੀ ਦੇਖਣ ਲੋਕ ਆਉਂਦੇ ਸੀ, ਅੱਜ ਪੂਰੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ।
ਹਾਂ, ਕਰੋ ਕਰੋ Punjab ਦੀ ਗੱਲ। ਭਾਜੀ, ਦਰਖਤਾਂ ਨੂੰ ਵੱਢ ਵੱਢ ਕੇ ਖਾ ਗਏ ਚੋਰ, ਸੜਕਾਂ ਵਿਹਲੀਆਂ ਕਰਤੀਆਂ ਤੇ ਦਰਖਤ ਲਾਏ ਕਿੱਥੇ, ਮੈਨੂੰ ਦੱਸੋ। ਔਰ ਤੁਹਾਨੂੰ ਪਤਾ ਕਿ ਹਰ ਸਾਲ ਬਰਸਾਤਾਂ ਦੇ ਵਿੱਚ ਬਜਟ ਦੇ ਵਿੱਚ ਕਰੋੜਾਂ ਰੁਪਈਆ ਦਰਖਤ ਲਾਉਣ ਦਾ ਖਾਂਦੀਆਂ ਸਰਕਾਰਾਂ।
ਬਿਲਕੁਲ।
ਕਰੋੜਾਂ ਰੁਪਈਆ, ਦਰਖਤ ਲੱਗਦਾ ਕਿਤੇ ਨਹੀਂ ਬੂਟਾ, ਤੇ ਉਹ ਬਸ ਛਕੀ ਜਾਂਦੇ ਆ।
ਗੱਲ ਤੁਹਾਡੀ ਗਾਇਕੀ ਦੀ ਚੱਲਦੀ ਪਈ ਹੈ, ਪਰ ਆਪਾਂ Punjab ਦੇ ਸਮੱਸਿਆਵਾਂ ਵੀ ਗੱਲ ਕਰਨੀ, ਕਿਉਂਕਿ ਤੁਸੀਂ ਬਹੁਤ ਵਧੀਆ ਸਮਾਜ ਨੂੰ ਸੇਧ ਦੇਣ ਲਈ ਗੀਤ ਲਿਖਦੇ ਹੋ। ਇੱਕ Punjab 'ਚ ਹੋਰ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ, Punjab ਦਾ ਬੰਦਾ ਕਿਤੇ ਬਾਹਰ ਜਾ ਕੇ ਜ਼ਮੀਨ ਨਹੀਂ ਖਰੀਦਦਾ, ਦੂਜੀਆਂ ਸਟੇਟਾਂ ਦੇ ਆ ਕੇ ਖਰੀਦਦੇ ਨੇ। ਸਾਡੀ ਹਰਿਆਲੀ ਖਤਮ ਹੋ ਰਹੀ ਹੈ। ਉਹ ਆ ਕੇ ਇੱਥੇ ਘਰ ਖਰੀਦਦੇ ਨੇ, ਘਰ ਖਰੀਦ ਕੇ ਵੱਡੇ ਵੱਡੇ ਘਰ ਬਣਾ ਲੈਂਦੇ ਨੇ। ਉਹ ਮਤਲਬ ਜਿਹੜੀ ਬਿਲਡਿੰਗਾਂ ਦੀ ਬਿਲਡਿੰਗਾਂ ਬਣੀ ਜਾ ਰਹੀ ਹੈ, ਇਹ ਵੀ ਬੜੀ ਵੱਡੀ ਪ੍ਰੋਬਲਮ ਹੈ।
ਭਾਜੀ, ਇਹ ਤਾਂ ਧੱਕਾ ਆ ਨਰੰਗਪੁਰੀ ਸਾਹਿਬ। Punjab ਨਾਲ ਇਹਨਾਂ ਨੇ ਹਮੇਸ਼ਾ ਹੀ ਧੱਕਾ ਕੀਤਾ। ਪੰਗਾ ਤਾਂ ਸਾਲਾ ਇਹੀ ਹੈ ਨਾ, ਧੱਕਾ ਕਰਦੇ ਆ ਯਾਰ। ਜੋ ਕਾਨੂੰਨ ਸਾਰੇ INDIA ਦੇ ਵਿੱਚ ਲਾਗੂ ਹੁੰਦੇ ਆ ਤੇ Punjab ਲਈ ਵੱਖਰੇ ਆ ਫੇ?
ਜੀ।
ਅੱਛਾ, ਜਦੋਂ ਮਰਨਾ ਹੋਵੇ ਬਾਰਡਰਾਂ ਤੇ ਉਦੋਂ ਮੋਹਰੇ Punjabi. ਸਾਰੇ ਦੇਸ਼ ਨੂੰ ਆਜ਼ਾਦੀ ਪੰਜਾਬੀਆਂ ਨੇ ਲੈ ਕੇ ਦਿੱਤੀ ਆ।
ਜੀ।
ਸਭ ਤੋਂ ਜ਼ਿਆਦਾ ਸ਼ਹੀਦ Punjabi ਹੋਏ ਨੇ, ਸਭ ਤੋਂ ਜ਼ਿਆਦਾ ਜਿਹੜੇ ਮਾਵਾਂ ਦੇ ਪੁੱਤ Punjabi ਮਰੇ ਔਰ ਅੱਜ ਵੀ ਮਰ ਰਹੇ ਸਰਹੱਦਾਂ ਤੇ। ਤੇ ਸਾਡੇ ਨਾਲ ਵੀ ਵਿਤਕਰਾ ਕਿਉਂ ਹੋ ਰਿਹਾ ਬਈ? ਕਾਹਤੋਂ ਹੁੰਦਾ, ਕਿਉਂ ਕਰਦੇ ਹੋ? ਠੀਕ ਹੈ ਨਾ, ਸਾਨੂੰ ਗਲ ਨਾਲ ਲਾਓ ਯਾਰ। ਸਾਡੇ ਵਰਗਾ ਦੇਸ਼ ਭਗਤ ਕੋਈ ਬੰਦਾ ਹੀ ਹੈ ਨਹੀਂਗਾ।
ਜੀ।
ਦੇਸ਼ ਭਗਤ ਹੈ ਯਾਰ ਅਸੀਂ, ਇਕੱਲੇ Punjab ਲਈ ਥੋੜ੍ਹਾ ਆਜ਼ਾਦੀ ਲਈ ਸੀ ਅਸੀਂ। ਫਿਰ ਆਪਣੇ ਇਕੱਲੇ Punjab ਲਈ ਲੜ ਲੈਂਦੇ, ਇਕੱਲਾ Punjab ਲੈ ਲੈਂਦੇ, ਫਿਰ ਮੁਲਕ ਪੂਰੇ ਲਈ ਲਈ ਆ। ਅਸੀਂ ਦੇਸ਼ ਭਗਤ ਲੋਕ ਆ ਯਾਰ। ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਵੀ ਸਾਡੇ ਤੇ ਰਹਿਮ ਕਰੋ। ਤੁਸੀਂ ਕਿੱਦਾਂ ਦੀ ਗੰਦੀ ਸਿਆਸਤ ਕਰ ਰਹੇ ਹੋ? ਆਉਣ ਵਾਲੀਆਂ ਪੀੜ੍ਹੀਆਂ ਨੇ ਤੁਹਾਨੂੰ ਮਾਫ ਤਾਂ ਕਰਨਾ ਨਹੀਂ, ਪਰ ਤੁਸੀਂ ਮੁਲਕ ਦਾ ਬੇੜਾ ਗਰਕ ਕਰ ਰਹੇ ਹੋ। ਮੁਲਕ ਦੇ ਵਿੱਚ ਅਪਣੱਤ ਹੋਣੀ ਚਾਹੀਦੀ ਆ, ਮੁਹੱਬਤ ਹੋਣੀ ਚਾਹੀਦੀ ਆ, ਠੀਕ ਹੈ ਨਾ। ਹੁਣ ਦੇਖੋ Punjab ਦੇ ਵਿੱਚ ਆਪਾਂ ਇੱਕ ਦੂਜੇ ਦੇ ਰੀਤੀ ਰਿਵਾਜ, ਕਿਸੇ ਧਰਮ ਮਜ਼ਹਬ ਦੇ ਹੋਈਏ, ਇੱਕ ਦੂਜੇ ਨਾਲ ਇਕੱਠੇ ਹੋ ਕੇ, ਸਾਂਝੇ ਹੋ ਕੇ ਮਨਾਉਂਦੇ ਕਿ ਨਹੀਂ?
ਜੀ।
ਕਿੰਨੀ ਅਪਣਾਤੇ ਆਪਣੇ ਵਿੱਚ ਪੰਜਾਬੀਆਂ 'ਚ।
ਜੀ ਬਿਲਕੁਲ।
ਇਹ ਪੰਜਾਬੀਆਂ ਦੇ ਹਿੱਸੇ ਆਈਆਂ ਚੀਜ਼ਾਂ ਭਾਜੀ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਾਤ, ਧਰਮ, ਮਜ਼ਹਬ ਤੋਂ ਉੱਤੇ ਉੱਠ ਕੇ ਇੱਕ ਗੱਲ ਸਿੱਖ ਲਓ ਕਿ ਅਸੀਂ Punjabi ਹਾਂ।
ਜੀ।
ਬਸ। ਅਸੀਂ ਬਾਹਰ ਜਾਂਦੇ ਹਾਂ ਪੂਰੀ ਦੁਨੀਆ 'ਚ, ਸਾਡੀ ਉੱਥੇ ਆਇਡੈਂਟੀਟੀ ਕੀ ਆ? ਉੱਥੇ ਇਹ ਤਾਂ ਮੈਨੂੰ ਕੋਈ ਪੁੱਛਦਾ ਵੀ ਤੂੰ ਤਰਖਾਣ ਆ ਕਿ ਜੱਟ ਆ ਕਿ ਬਾਹਮਣ ਆ ਤਾਂ ਕੌਣ ਆ, ਤੇ Punjabi.
ਜੀ ਬਿਲਕੁਲ। ਜੀ।
Punjabi ਆਹ ਜਿੱਦਣ ਸਿੱਖ ਗਏ ਨਾ ਵੀ ਅਸੀਂ Punjabi ਆ, ਇਹਨਾਂ ਚੀਜ਼ਾਂ ਤੋਂ ਉੱਤੇ ਉੱਠ ਜਾਓ, ਜਾਤਾਂ, ਧਰਮਾਂ, ਮਜ਼ਹਬਾਂ, ਇਹਨਾਂ ਚੱਕਰਾਂ 'ਚ ਲੜਾ ਕੇ ਤੁਹਾਨੂੰ ਮਾਰਦੇ ਆ ਸਿਆਸਤਦਾਨ।
ਹਾਂਜੀ।
ਇਹ ਉਹ ਚਾਹੁੰਦੇ ਆ। ਇਹਨਾਂ ਤੋਂ ਸੋਚ ਉੱਤੇ ਲੈ ਜਾਓ।
ਕੀ ਹੋਣਾ ਕੀ ਚਾਹੀਦਾ, ਕੀ ਲੱਗਦਾ ਤੁਹਾਨੂੰ?
ਭਾਜੀ, ਇਸ ਮੁਲਕ ਦੇ ਵਿੱਚ ਜਿਹੜਾ ਤੰਤਰ ਐਡਾ ਖਰਾਬ ਹੋ ਚੁੱਕਾ ਆ, ਚੋਰਾਂ ਦੀ ਮੰਡਲੀ ਵੱਡੀ ਹੋ ਗਈ ਆ, ਜਿਹੜੇ ਇਮਾਨਦਾਰ ਦੋ ਚਾਰ ਹੁੰਦੇ ਉਹਨੂੰ ਦੱਬ ਲੈਂਦੇ ਇਕੱਠੇ ਹੋ ਕੇ। ਆਪਾਂ ਕਹਿੰਦੇ ਨਾ ਵੀ ਸ਼ੇਰ ਹੁੰਦਾ ਸ਼ੇਰ, ਮੈਂ ਤੁਹਾਨੂੰ ਕਈ ਵੀਡੀਓ ਦਿਖਾ ਲੂੰਗਾ, ਸ਼ੇਰ ਦਾ ਸ਼ਿਕਾਰ ਵੀ ਲੱਕੜ ਬੱਗੇ ਕਰ ਜਾਂਦੇ ਆ।
ਜੀ ਬਿਲਕੁਲ।
ਲੱਕੜ ਬੱਗੇ ਤੁਸੀਂ ਦੇਖੀਆਂ ਹੋਣੀਆਂ ਵੀਡੀਓ, ਠੀਕ ਹੈ ਨਾ?
ਹਾਂਜੀ ਹਾਂਜੀ ਬਿਲਕੁਲ।
ਉਹ ਸ਼ੇਰ ਦੀ ਵੀ ਨਹੀਂ ਪੇਸ਼ ਆਉਂਦੀ, ਉਹ ਲੱਕੜ ਬੱਗੇ ਇਕੱਠੇ ਹੋ ਕੇ। ਜੇ ਦੋ ਚਾਰ ਇਮਾਨਦਾਰ ਬੰਦੇ ਹੈਗੇ, ਉਹਨਾਂ ਨੂੰ ਉਹਨਾਂ ਦੇ ਪੈਰ ਹੀ ਨਹੀਂ ਲੱਗਣ ਦਿੰਦੇ। ਅੱਛਾ, ਉੱਦਾਂ ਦੀ ਸਾਡੀ ਬੇਵਕੂਫ ਸਾਡੀ ਪਬਲਿਕ ਆ, ਠੀਕ ਹੈ ਨਾ?
ਜੀ ਬਿਲਕੁਲ।
ਥੱਲੇ ਦੇ ਲੈਵਲ ਤੋਂ ਸਾਨੂੰ ਚਾਹੀਦਾ ਭਾਜੀ, ਜੇ ਚਾਹੁੰਦੇ ਆ ਨਾ ਵੀ ਸਾਡੇ ਪੁੱਤ ਨਾ ਪਰਦੇਸੀ ਹੋਣ, ਅਸੀਂ ਨਾ ਰੁਲੀਏ, ਅਸੀਂ ਨਾ ਰੋਈਏ, ਤੇ ਭਾਜੀ ਸਾਨੂੰ ਥੱਲੇ ਦੇ ਪੱਧਰ ਤੋਂ ਉੱਠ ਕੇ ਇਹਨਾਂ ਚੀਜ਼ਾਂ ਤੋਂ ਉੱਤੇ ਉੱਠਣਾ ਚਾਹੀਦਾ, ਬਿਜਲੀਆਂ ਤੋਂ, ਫਰੀ ਦੀਆਂ ਤੋਂ, ਕਣਕਾਂ ਤੋਂ, ਇਹਨਾਂ ਚੀਜ਼ਾਂ ਤੋਂ, ਲਾਲਚਾਂ ਤੋਂ।
ਜੀ। ਜੀ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਆਪਣੇ ਸਾਨੂੰ ਘਰੋਂ ਦਿੰਦੇ ਆ, ਇਹ ਕਰਜ਼ਾ ਚੱਕੀ ਜਾਂਦੇ ਆ, ਉਹ ਕਰਜ਼ਾ ਸਾਡੇ ਸਿਰ ਚੜੀ ਜਾਂਦਾ।
ਜੀ। ਜੀ। ਸਾਡੇ ਸਿਰ ਚੜੀ ਜਾਂਦਾ।
ਦੇਣਾ ਤਾਂ ਅਸੀਂ ਆ ਨਾ ਟੈਕਸ ਦੇ ਰੂਪ ਦੇ ਵਿੱਚ।
ਹਾਂਜੀ। ਬਿਲਕੁਲ।
ਦੇਖੋ, ਟੈਕਸ ਦੇ ਰੂਪ ਦੇ ਅਸੀਂ ਉੱਦਾਂ ਆਪਾਂ ਟੈਕਸ ਦਿੰਦੇ, ਵੱਖਰੀ ਗੱਲ ਆ।
ਹਾਂਜੀ।
ਟੈਕਸ ਤਾਂ ਇੱਕ ਗਰੀਬ ਬੰਦਾ ਜਿਹੜਾ ਭਈਆ ਵਿਚਾਰਾ ਕੋਈ ਵੀ ਆ, ਜਾਂ ਚੁੱਲ੍ਹੇ 'ਚ ਅੱਗ ਬਾਲਦਾ, ਸਵੇਰ ਤੋਂ ਟੈਕਸ ਸ਼ੁਰੂ ਹੋ ਜਾਂਦਾ। ਚਾਹ ਪੱਤੀ ਦੇ ਟੈਕਸ, ਖੰਡ ਤੇ ਟੈਕਸ, ਹਲਦੀਆਂ ਦੇ ਟੈਕਸ, ਲੂਣਾਂ ਦੇ ਟੈਕਸ, ਕਿਹੜੀ ਚੀਜ਼ ਇੱਥੇ ਟੈਕਸ ਨਹੀਂਗਾ ਯਾਰ?
ਜੀ ਬਿਲਕੁਲ।
ਸਾਡਾ ਮਾਰਤਾ ਇਹਨਾਂ ਨੇ, ਠੀਕ ਹੈ ਨਾ? ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਦੂਰ ਅੰਦੇਸ਼ੀ ਤੋਂ ਕੰਮ ਲੈਣਾ ਚਾਹੀਦਾ, ਸਾਨੂੰ ਥੋੜ੍ਹਾ ਜਿਹਾ ਸੁਹਿਰਦ ਹੋਣਾ ਚਾਹੀਦਾ Punjab ਦੇ ਲੈਵਲ ਤੇ ਵੀ ਚੰਗੀ ਲੀਡਰਸ਼ਿਪ Punjab ਦੇ ਵਿੱਚ ਆਵੇ ਜਿਹੜੀ ਸਾਨੂੰ ਇਸ ਦਲਦਲ ਚੋਂ ਕੱਢੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਪੈਦਾ ਹੋਵੇ ਸਾਡੇ ਬੱਚਿਆਂ ਲਈ, ਤੇ ਸਾਡੇ ਬੱਚੇ ਪਰਦੇਸੀ ਨਾ ਹੋਣ, ਇਹ ਦੁਖਾਂਤ ਜਿਹੜਾ ਸਾਡੇ ਤੇ ਨਾ ਵਾਪਰੇ, ਠੀਕ ਹੈ ਨਾ? ਅੱਜ ਯਾਰ ਸਾਡੇ ਦੋ ਦੋ ਨਿਆਣੇ ਅਸੀਂ ਬਾਹਰ ਭੇਜ ਕੇ ਬੈਠੇ ਇੱਥੇ, ਅਸੀਂ ਰੋਈ ਜਾਂਦੇ, ਵਿਚਾਰੇ ਉੱਥੇ ਰੋਈ ਜਾਂਦੇ ਆ।
ਜੀ ਬਿਲਕੁਲ।
ਇਹ ਦੁਖਾਂਤ ਹੀ ਆ, ਇਹ ਕੋਈ ਬਹੁਤ ਖੁਸ਼ੀ ਥੋੜ੍ਹਾ ਆ ਕਿਤੇ।
ਅੱਛਾ, ਅੱਜ ਹੁਣ ਗੱਲ ਕਰਦੇ ਹਾਂ ਤੁਹਾਡੀ ਨਿੱਜੀ ਜ਼ਿੰਦਗੀ ਦੀ।
ਜੀ।
ਪਰਿਵਾਰ ਦੇ ਪਿਛੋਕੜ, ਪਿਤਾ ਜੀ ਤੁਹਾਡੇ ਸਰਪੰਚ ਸੀ, ਕਦੀ ਮਨ ਕੀਤਾ ਕਿ ਤੁਸੀਂ ਵੀ ਰਾਜਨੀਤੀ 'ਚ ਜਾਓ?
ਮੈਂ ਤੁਹਾਨੂੰ ਦੱਸ ਦਵਾਂ ਜਾਣਕਾਰੀ ਦੀ ਕਿ ਮੈਨੂੰ ਐਤਕੀ MLA ਦੀ ਟਿਕਟ ਸੀ, ਠੀਕ ਹੈ ਜੀ।
ਜੀ।
ਮੈਂ ਨਹੀਂ, ਪਹਿਲੀ ਗੱਲ ਤਾਂ ਪਹਿਲੇ ਪਿਛਲੀ ਵਾਰੀ ਵੀ ਨਾ ਕੀਤੀ ਸੀ, ਐਤਕੀ ਵੀ ਕੀਤੀ। ਫਿਰ ਇੱਕ ਹੋਰ ਹਲਕੇ ਤੋਂ ਟਿਕਟ ਲੈ ਕੇ ਆਇਆ, ਯਾਰ ਹੁਣ ਇੱਥੋਂ ਤਾਂ ਲੜ ਲਾ।
ਮੇਰਾ ਇਹ ਕੰਮ ਨਹੀਂ, ਮੈਂ ਕਿਹਾ ਮੇਰੀ ਜੌਬ ਨਹੀਂ, ਮੈਨੂੰ ਮੇਰੇ ਸੁਭਾਅ ਦਾ ਪਤਾ, ਮੈਂ ਗੱਪਾਂ ਮਾਰਨੀ, ਮੈਂ ਝੂਠ ਬੋਲਣੀ। ਹੁਣ ਜੇ ਮੈਂ ਕਿਸੇ ਨੂੰ ਗੱਲ ਉਹ ਕਹਿ ਤੀ, ਜਿੰਨਾ ਚਿਰ ਮੈਂ ਉੱਤੇ ਖਰਾ ਉਤਰਦਾ ਨਹੀਂ, ਮੈਨੂੰ ਨੀਂਦ ਨਹੀਂ ਆਉਣੀ, ਠੀਕ ਹੈ ਨਾ? ਤੇ ਜੇ ਤੁਸੀਂ ਮੈਨੂੰ ਬੇਵਕੂਫ ਬਣਾਇਆ, ਪਹਿਲਾਂ ਅਸਤੀਫਾ ਹੀ ਮੇਰਾ ਮਾਰਨਾ ਚੱਕ ਕੇ ਮੈਂ ਉਹ ਚੱਕੋ, ਮੈਂ ਕੀ ਲੈਣਾ ਦੇਣਾ ਇਸ ਕੁੱਤੇ ਕੰਮ ਤੋਂ, ਠੀਕ ਹੈ ਨਾ?
ਜੀ ਜੀ।
ਹਾਂ, ਕਿਉਂਕਿ ਮੈਨੂੰ ਪਤਾ ਮੇਰਾ ਸੁਭਾਅ ਇੱਦਾਂ ਦਾ, ਮੈਂ ਕੰਮ ਕਰਨਾ ਹੀ ਕੱਲ੍ਹ ਹੀ ਹੈ।
ਅੱਛਾ, ਜੇ ਮੰਗੀ ਮਾਹਲ ਜੀ ਅੱਜ ਗਾਇਕ ਨਾ ਹੁੰਦੇ ਤਾਂ ਕੀ ਕਰਦੇ?
ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨ ਹੀ ਹੋਣਾ ਸੀਗਾ। ਬੰਦੇ ਟਰੈਕਟਰ ਟਰੂਕਟਰ ਚਲਾਉਂਦਾ ਹੁੰਦਾ ਮਹਾਰਾਜ, ਆਪਣੀ ਖੇਤੀਬਾੜੀ ਕਰਦਾ ਹੁੰਦਾ, ਜਾਂ ਜਿੱਦਾਂ ਮੇਰੇ ਭਰਾ ਬਾਹਰ ਗਏ ਆ, ਉੱਥੇ ਕੋਈ ਹੋਰ ਕਿੱਤਾ ਕਰਦਾ ਹੁੰਦਾ, ਡਰਾਈਵਰੀ ਕਰਦਾ ਹੁੰਦਾ ਜਾਂ ਕੋਈ ਘਰ ਘੁਰ ਬਣਾਉਂਦਾ ਹੁੰਦਾ। ਇੱਦਾਂ ਦੇਖੋ, ਪੇਟ ਪਾਲਣ ਲਈ ਤੁਹਾਨੂੰ ਕੋਈ ਨਾ ਕੋਈ ਤਾਂ ਕੰਮ ਕਿੱਤਾ ਕਰਨਾ ਹੀ ਪੈਣਾ ਨਾ ਜੀ।
ਸਾਦਗੀ ਕਿਉਂ ਪਸੰਦ ਹੈ ਮੰਗੀ ਮਾਹਲ ਨੂੰ?
ਭਾਜੀ, ਜੀਵਨ ਦੇ ਵਿੱਚ ਸਾਦਗੀ ਤਾਂ ਸਭ ਤੋਂ ਵੱਡਾ ਗਹਿਣਾ ਤੁਹਾਡਾ।
ਜੀ।
ਮੇਰੇ ਪਿਤਾ ਜੀ ਨੇ ਦੋ ਗੱਲਾਂ ਮੈਨੂੰ ਦੱਸੀਆਂ ਸੀ, ਉਹ ਮੇਰੀਆਂ ਹਮੇਸ਼ਾ ਪੱਲੇ ਬੰਨੀਆਂ ਤੇ ਆਪਣੇ ਬੱਚਿਆਂ ਨੂੰ ਵੀ ਮੈਂ ਸਮਝਾਉਂਦਾ ਰਹਿੰਦਾ ਕਿ ਦੋ ਚੀਜ਼ਾਂ, ਸਬਰ ਤੇ ਸ਼ੁਕਰ, ਆਪਣੇ ਕੋਲ ਰੱਖਿਓ। ਸ਼ੁਕਰ ਹਰ ਵੇਲੇ ਪਰਮਾਤਮਾ ਦਾ, ਸਾਨੂੰ ਜ਼ਿੰਦਗੀ ਦਿੱਤੀ, ਜੀਵਨ ਦਿੱਤਾ। ਸਬਰ, ਜਦੋਂ 10 ਰੁਪਏ ਸੀ ਜੇਬ 'ਚ ਉਦੋਂ ਵੀ ਸੀ, ਜਦੋਂ ਲੱਖ ਆ ਗਏ ਉਦੋਂ, ਜਦੋਂ ਕਰੋੜ ਆ ਗਏ ਉਦੋਂ ਵੀ, ਕਰੋੜ ਤੋਂ ਫੇਰ ਲੱਖ ਆ ਗਿਆ, ਜਾਂ 10 ਰੁਪਏ ਆ ਗਏ ਫੇਰ ਵੀ ਸਬਰ ਨੇ। ਠੀਕ ਹੈ ਯਾਰ।
ਬੱਚਿਆਂ ਲਈ ਕੀ ਸੋਚਦੇ, ਬੱਚਿਆਂ ਦਾ ਭਵਿੱਖ ਦੇ ਬਾਰੇ ਕੀ ਸੋਚਦੇ ਤੁਸੀਂ?
ਬੱਚਿਆਂ ਨੂੰ ਮੈਂ ਪੜ੍ਹਾ ਸਕਦਾ, ਬੱਚਿਆਂ ਨੂੰ ਮੈਂ ਐਜੂਕੇਸ਼ਨ ਸੋਹਣੀ ਦੇ ਸਕਦਾ, ਬੱਚਿਆਂ ਨੂੰ ਫੂਡ ਸੋਹਣਾ ਦੇ ਸਕਦਾ, ਕੱਪੜੇ ਪਾਉਣ ਨੂੰ ਵਧੀਆ ਦੇ ਸਕਦਾ, ਪਰ ਮੈਂ ਕੁਛ ਨਹੀਂ ਸੋਚ ਸਕਦਾ, ਉਹ ਪਰਮਾਤਮਾ ਵਾਹਿਗੁਰੂ ਇਹ ਉਹਨੇ ਉਹਦੇ ਕੰਪਿਊਟਰ ਸਭ ਕੁਛ ਫੀਡ ਹੈ, ਉਹਨੇ ਕਿਹਨੂੰ ਕੀ ਬਣਾਉਣਾ।
ਅੱਛਾ, ਗਾਇਕੀ ਦੀ ਗੱਲ ਕਰੀਏ, ਗਾਇਕੀ ਦਾ ਲਗਾਤਾਰ ਮਿਆਰ, ਕੁਛ ਤਾਂ ਹੈਗੇ ਗਾਇਕ ਬਹੁਤ ਵਧੀਆ, ਕਿਉਂ ਗਿਰਦਾ ਜਾ ਰਿਹਾ? ਤੁਸੀਂ ਕਿੰਨੇ ਸਾਲ ਪਹਿਲਾਂ ਗਾਇਕੀ ਸ਼ੁਰੂ ਕੀਤੀ, ਅੱਜ ਕਿਉਂ ਗਿਰਦਾ ਜਾ ਰਿਹਾ?
ਦੇਖੋ ਜੀ, ਮੇਰਾ 23 ਸਾਲ ਦਾ ਸਫ਼ਰ ਹੋ ਗਿਆ ਗਾਇਕੀ ਦਾ, 23 24 ਸਾਲ
ਜੀ
ਗਾਇਕੀ ਦਾ। ਜਿਹੜਾ ਅਸਲ ਦੇ ਵਿੱਚ ਹੈ ਨਾ, ਅਣਸਿੱਖੇ ਲੋਕ ਆ ਗਏ ਜਿਹੜੇ ਸਿੱਖੇ ਨਹੀਂ, ਗੁਰੂਆਂ ਦੀ ਮਾਰ ਨਹੀਂ ਖਾਧੀ ਜਾਂ ਗੁਰੂਆਂ ਦੇ ਪੈਰ ਨਹੀਂ ਘੁੱਟੇ, ਲੱਤਾਂ ਨਹੀਂ ਘੁੱਟੀਆਂ, ਉਹਨਾਂ ਨੂੰ ਪਤਾ ਨਹੀਂ।
ਜੀ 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 ਬਿਲਕੁਲ।
ਇੱਕ ਤਾਂ ਅਦਬ ਹੈ ਨਹੀਂਗਾ, ਅਦਬ ਜਾਂਦਾ ਲੱਗਾ, ਕਿਸੇ ਦਾ ਰਿਸਪੈਕਟ ਨਹੀਂ ਕਰਦੇ, ਕਿਸੇ ਦੀ ਇੱਜ਼ਤ ਮਾਣ ਹੈ ਨਹੀਂ।
ਜੀ
ਤੇ ਦੂਸਰੀ ਗੱਲ ਆ, ਜਦੋਂ ਕਿਸੇ ਦਾ ਇੱਕ ਗੀਤ ਗਲਤ ਹਿੱਟ ਹੁੰਦਾ, ਜਿਹੜੀ ਨਵਾਂ ਮੰਡੀਰ ਹੁੰਦੀ ਹੈ, ਜਿਹਨਾਂ 10 ਗੀਤ ਹੋਰ ਕਰਨੇ ਹੁੰਦੇ, ਉਹ ਵੀ ਕਹਿੰਦੇ ਹਾਂ ਆਹ ਗੀਤ ਹਿੱਟ ਹੋਇਆ, ਇੱਦਾਂ ਦਾ ਹੀ ਕਰਨਾ, ਆਹ ਹੀ ਕੁੜੀ ਲੈਣੀ ਵਿੱਚ ਮਾਡਲ, ਆਹ ਹੀ ਉਹ ਲੈਣਾ, ਉੱਥੋਂ ਕੰਮ ਹੋਰ ਵੱਧ ਜਾਂਦਾ।
ਜੀ
ਇਹ ਵੀ ਕਸੂਰਵਾਰ ਅਸੀਂ ਆ।
ਜੀ
ਜੇ ਉਹਨਾਂ ਚੀਜ਼ਾਂ ਨੂੰ ਇਗਨੋਰ ਮਾਰਾਂਗੇ, ਉਹਨਾਂ ਨੂੰ ਖਤਮ ਕਰਾਂਗੇ, ਠੀਕ ਹੈ ਨਾ, ਮੁੜ ਕੇ ਉਹ ਜ਼ਰੂਰਤ ਨਹੀਂ ਕਰਨਗੇ ਉੱਦਾਂ ਦੀ ਚੀਜ਼ ਕਰਨ ਨੂੰ।
ਜੀ ਬਿਲਕੁਲ।
ਹਾਂ, ਇੱਕ ਗੱਲ ਹੋਰ ਆ ਗਿਆ, Punjab ਦੇ ਵਿੱਚ ਕੰਪਨੀਆਂ ਜਿਹੜੀਆਂ ਉਹ ਲੁੱਟ ਰਹੀਆਂ ਨਵੇਂ ਕਲਾਕਾਰਾਂ ਨੂੰ ਤਾਂ ਖਾਸ ਕਰਕੇ।
ਜੀ
ਆਡੀਓ ਵੀ ਵੀਡੀਓ ਵੀ ਬਣਾ ਕੇ ਦਿੰਦੇ, ਉਹਨਾਂ ਕਹਿੰਦੇ ਤੇਰੇ ਵਿਊ ਵਧਾ ਦਿੰਦੇ ਆ, ਤੇਰੇ ਇੰਨੇ ਤਾਂ ਹੋਣੇ ਚਾਹੀਦੇ ਆ, ਫੇਰ ਹੀ ਹਿੱਟ ਗੀਤ ਗਿਣਿਆ ਜਾਣਾ।
ਜੀ।
ਉਹ ਕਲਾਕਾਰ ਤੋਂ ਲੈ ਕੇ ਪੈਸੇ ਵੀ YouTube ਤੇ ਲਵਾ ਦਿੰਦੇ ਆ, ਹੋਰ ਪਾਸੇ ਲਵਾਉਂਦੇ ਵਿਊ। ਉਹ ਜਿਹੜਾ ਸਾਰਾ ਪੈਸਾ ਜਿੰਨਾ ਵੀ ਆਉਣਾ ਉਹ ਜਾਂਦਾ ਕੰਪਨੀ ਨੂੰ ਆ, ਕਲਾਕਾਰ ਨੰਗ ਦਾ ਨੰਗ।
ਕੰਪਨੀ ਨੂੰ। ਜੀ
ਕਲਾਕਾਰ ਨੂੰ ਪਹਿਲਾਂ ਸਟੇਜ ਲਾਉਣੀ ਆਉਣੀ ਚਾਹੀਦੀ ਹੈ ਜੇ ਕਲਾਕਾਰੀ ਦੇ ਵਿੱਚ ਆਉਣਾ ਤਾਂ।
ਜੀ
ਠੀਕ ਹੈ ਨਾ?
ਜੀ ਜੀ
ਗੀਤ ਤਾਂ ਤੁਹਾਡਾ ਹਿੱਟ ਹੋ ਗਿਆ, ਐਨਕਾਂ ਤੁਸੀਂ ਬਹੁਤ ਸੋਹਣੀਆਂ ਲਾ ਲਈਆਂ, ਵਾਲ ਵੂਲ ਵੀ ਖੜੇ ਕਰ ਲਏ, ਘੜੀਆਂ ਵੀ ਲਾ ਲਈਆਂ ਮਹਿੰਗੀਆਂ ਤੋਂ ਮਹਿੰਗੀਆਂ, ਠੀਕ ਹੈ ਜੀ, ਤੇ ਗਾਉਣਾ ਤੁਹਾਨੂੰ ਆਉਂਦਾ ਨਹੀਂ ਸਟੇਜ ਦੇ ਉੱਤੇ, ਠੀਕ ਹੈ, ਇਨਕਮ ਕਿੱਥੋਂ ਹੋਊਗੀ ਤੁਹਾਨੂੰ?
ਜੀ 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 ਜੀ। ਹਾਂ, ਫਿਰ ਵੀ ਪਰਿਵਾਰ ਵੀ ਚਲਾਣੇ ਨੇ ਤੁਸੀਂ, ਕਾਰੋਬਾਰ ਤਾਂ ਕੱਢਣਾ ਨਹੀਂ ਹੋ।
ਪਰਿਵਾਰ ਵੀ ਚਲਾਉਣੇ ਆ। ਕਮ ਸੋ ਕਮ ਜੇ ਇਸ ਫੀਲਡ ਵਿੱਚ ਆਉਣਾ, ਸਿੱਖੋ ਜੀ। ਮੈਂ ਅੱਜ ਵੀ ਸਟੂਡੈਂਟ ਹਾਂ ਰੰਗਪੁਰੀ ਸਾਹਿਬ, ਮੈਂ ਅੱਜ ਵੀ ਹੋ ਸਕਦਾ ਮੈਂ ਤੁਹਾਡੇ ਕੋਲ ਕੁਛ ਨਾ ਕੁਛ ਸਿੱਖ ਕੇ ਜਾਵਾਂ।
ਜੀ ਬਿਲਕੁਲ। ਜੀ ਬਿਲਕੁਲ ਸਹੀ।
ਆਓ, ਮੈਨੂੰ ਪਤਾ ਮੈਂ ਕੀ ਸਿੱਖਣਾ, ਤੁਹਾਨੂੰ ਨਹੀਂ ਦੱਸਣਾ।
ਜੀ ਹਾਂਜੀ।
ਮੈਂ ਗੱਲਾਂ ਚੋਂ ਕੋਈ ਨਾ ਕੋਈ ਸਿੱਖ ਜਾਣਾ, ਕੋਈ ਨਹੀਂ, ਠੀਕ ਹੈ ਨਾ?
ਜੀ ਬਿਲਕੁਲ।
ਮੈਂ ਆਪਣੀ ਜ਼ਿੰਦਗੀ 'ਚ ਵਿਦਿਆਰਥੀ ਬਣ ਕੇ ਜੀਆਂ, ਮੈਂ ਵਿਦਿਆਰਥੀ ਬਣ ਕੇ ਹੀ ਜੀਣਾ ਚਾਹੁੰਦਾ।
ਜੀ ਬਿਲਕੁਲ। ਸਿੱਖਣ ਦੀ ਕੋਈ ਉਮਰ ਵੀ ਨਹੀਂ ਹੁੰਦੀ।
ਕੋਈ ਸਿੱਖੋ, ਹਮੇਸ਼ਾ ਸਿੱਖਦੇ ਰਹੋ ਚੰਗੀਆਂ ਗੱਲਾਂ ਜਿੱਥੋਂ ਸਿੱਖਣ ਨੂੰ ਮਿਲਦੀਆਂ ਨੇ।
ਬਿਲਕੁਲ। ਜੀ
ਬਾਕੀ ਗੱਲ ਆ ਗਾਇਕੀ ਜਿਹੜੀ ਆ, ਮੈਂ ਆਪਣਾ ਜਿਹੜਾ ਜੌਨਰ ਨੂੰ ਚੇਂਜ ਕਰ ਰਿਹਾ। ਮੇਰਾ ਜਸਪ੍ਰੀਤ ਦਈਆ ਮੇਰਾ ਭਰਾ ਆ, ਛੋਟਾ ਵੀਰ ਆ, 5 7 10 ਸਾਲ ਹੀ ਹੋ ਗਏ ਇਹਨੂੰ ਇੱਕੋ ਗੱਲ ਕਹਿੰਦੇ ਨੂੰ, ਭਾਜੀ ਤੇਰਾ ਜੌਨਰ ਨਹੀਂ ਇਹ ਯਾਰ, ਤੂੰ ਯਾਰ ਸ਼ਹਿਰੋ ਸ਼ਹਿਰੀ ਇੰਨੀ ਲਿਖੀ ਆ ਯਾਰ, ਆਹ ਕਿਉਂ ਨਹੀਂ ਕਰਦਾ ਯਾਰ, ਆਹ ਕਿਉਂ ਨਹੀਂ ਕਰਦਾ, ਆਹ ਕਰ, ਠੀਕ ਹੈ ਨਾ?
ਜੀ ਬਿਲਕੁਲ। ਹਾਂਜੀ।
ਤੇ ਬਾਕੀ ਵੀ ਮੈਨੂੰ ਸਕੂਨ ਵੀ ਉਸ ਚੀਜ਼ ਦੇ ਵਿੱਚ ਆਉਂਦਾ ਕਿ ਮੂਹਰੇ ਲੋਕ ਬੈਠੇ ਆ ਤਾਂ ਮੈਂ ਉਹਨਾਂ ਦੇ ਚਿਹਰੇ ਪੜ੍ਹ ਕੇ ਗਾਵਾਂ।
ਜੀ ਬਿਲਕੁਲ।
ਆਹ ਗੱਲ ਮਾਂ ਦੀ ਕਰ ਲਈ, ਆਹ ਪਿਓ ਦੀ ਕਰ ਲਈ, ਆਹ ਪਰਦੇਸੀਆਂ ਦੀ ਕਰ ਲਈ, ਆਹ Punjab ਦੀ ਕੋਈ ਗੱਲ ਕਰ ਲਈ, ਐਦਾਂ ਐਦਾਂ ਹੋਵੇ, ਉਹਦਾ ਆਨੰਦ ਬਹੁਤ ਆ।
ਹਾਂਜੀ।
ਵੱਖਰੀ ਗੱਲ, ਚਲੋ ਬਾਬੇ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਕਿ ਮੇਰੇ ਜੱਟ ਵੈਲੀ ਹੋ ਗਿਆ ਨੀ, ਤੂਤਾਂ ਵਾਲੇ ਖੂਹ ਤੇ ਖਿੜਕੀਆਂ, ਸਾਰਾ ਕੁਝ ਵਧੀਆ ਚੱਲੇ, ਬਾਬੇ ਨੇ ਰੋਟੀ ਪਾਣੀ ਦੇ ਵਸੀਲੇ ਬਣਾਏ ਰੱਖੇ, ਠੀਕ ਹੈ ਜੀ, ਤੇ ਨਿਆਣੇ ਪਾਲ ਰਹੇ ਆ।
ਜੀ ਹਾਂਜੀ। ਜੀ ਬਿਲਕੁਲ।
ਪਰ ਮੇਰੀ ਅੰਦਰਲੀ ਜਿਹੜੀ ਰੂਹ ਆ ਉਹ ਆ।
ਉਹੀ। ਅੱਛਾ, ਗੁਰੂ ਦੀ ਗੱਲ ਕੀਤੀ, ਤੁਹਾਡੇ ਗੁਰੂ ਕੌਣ ਹੈ, ਕਿਹਨਾਂ ਕੋਲ ਸਿੱਖੀ?
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਅੱਜ ਤੱਕ ਮੈਂ ਗੁਰੂ ਧਾਰਨਾ ਕੀਤੀ ਨਹੀਂ, ਪਰ ਸਿੱਖਿਆ ਮੈਂ ਬਹੁਤ ਲੋਕਾਂ ਤੋਂ।
ਕੀਤੀ ਨਹੀਂ। ਜੀ।
ਹਰ ਵਾਰ ਮੈਂ ਸਿੱਖਦਾ ਕਿਤੇ ਨਾ ਕਿਤੇ। ਮੈਂ ਅਕਸਰ ਕਹਿੰਦਾ ਹੁੰਦਾ ਕਿ ਮੇਰਾ ਅਸਲ ਦੇ ਵਿੱਚ ਜੇ ਮੇਰਾ ਗੁਰੂ ਆ, ਮੇਰਾ ਹਜੇ ਤੱਕ ਮੇਰਾ ਜਿਹੜਾ ਗੁਰੂ ਆ ਉਹ ਮੇਰਾ ਖੂਹ ਆ।
ਹਾਂ। ਅੱਛਾ, ਖੂਹ ਹੈ ਤੁਹਾਡਾ।
ਹਾਂ, ਮੇਰੀ ਮੋਟਰ ਤੇ 4 ਬੂਟੇ ਅੰਬਾਂ ਦੇ ਆ, ਮੇਰੇ ਗੀਤਾਂ 'ਚ ਅੰਬਾਂ ਦਾ ਜ਼ਿਕਰ ਆਉਂਦਾ ਹੁੰਦਾ ਬੂਟਿਆਂ ਦਾ।
ਜੀ। ਹਾਂਜੀ, ਆਉਂਦਾ ਜੀ, ਬਿਲਕੁਲ ਆਉਂਦਾ।
ਮੇਰੇ ਪਿਤਾ ਜੀ ਸਰਦਾਰ ਸੁਰਜੀਤ ਸਿੰਘ ਮਾਹਲ ਸਰਪੰਚ ਸੀ ਪਿੰਡ ਦੇ। ਸਾਡਾ ਪਿੰਡ ਪੈਂਦਾ ਲੋਹਾਰ ਪ੍ਰਤਾਪਰਾ ਲਾਂਬੜੇ ਦੇ ਨਾਲ, ਨਕੋਦਰ ਰੋਡ ਤੇ।
ਜੀ।
ਤੇ ਮੇਰੀ ਮਾਂ ਨੇ ਕਹਿਣਾ ਵੀ ਜੇ ਤੇਰੇ ਪਿਓ ਨੂੰ ਲਾਂਭਾ ਆ ਗਿਆ ਨਾ ਵੀ ਕਿਸੇ ਦੀ ਕੁੜੀ ਵੱਲ ਦੇਖ ਕੇ ਗਾਉਂਦਾ ਸੀ, ਤੂੰ ਹੈ ਨਹੀਂ।
ਜੀ।
ਇਹ ਮੈਨੂੰ ਵੀ ਪਤਾ ਮੇਰੇ ਪਿਤਾ ਜੀ ਜੱਟ ਬਹੁਤ ਸੀ। ਮੈਂ ਕਹਿਣਾ ਯਾਰ ਕੀ ਕਰੀਏ, ਫਿਰ ਖੂਹ ਤੇ ਜਾ ਕੇ ਹੇਕਾਂ ਲਾਉਣੀਆਂ ਭਾਜੀ।
ਜੀ।
ਹੋ ਹੋ, ਇਸ ਕਰਕੇ ਜਿੰਨਾ ਫਿਰ ਮੈਂ ਹੇਕਾਂ ਲਾਈਆਂ ਜਾਂ ਜਿੰਨਾ ਗਾਇਆ, ਠੀਕ ਹੈ ਨਾ, ਮੈਂ ਖੂਹ ਤੇ ਗਾਇਆ, ਮੈਂ ਆਪਣਾ ਉਸਤਾਦ ਉਹਨੂੰ ਮੰਨਦਾ।
ਜੀ ਬਿਲਕੁਲ।
ਹਾਂ,
ਅੱਗੋਂ ਕੀ ਭਵਿੱਖ ਦੇ ਕੀ ਪਲਾਨ ਹੈ ਤੁਹਾਡੇ?
ਅੱਗੋਂ ਭਵਿੱਖ ਦੇ ਪਰਮਾਤਮਾ ਦੇ ਹੱਥ ਆ। ਕਈ ਫਿਲਮਾਂ ਦਾ ਵੀ ਹੈਗਾ ਆ। ਪਿਛਲੇ ਜੇ ਫਿਲਮ ਦੇ ਵਿੱਚ ਇੱਕ ਤੇ ਮੇਰੇ ਲੱਕ ਤੇ ਸੱਟ ਲੱਗ ਗਈ ਸੀਗੀ।
ਅੱਛਾ ਜੀ।
ਹਾਂਜੀ ਹਾਂਜੀ, ਵਾਹਵਾ ਤੰਗ ਰਿਹਾ।
ਹਾਂ, ਮੈਂ ਦੇਖਿਆ ਸੀ ਥੋੜ੍ਹਾ ਜਿਹਾ। ਹਾਂਜੀ।
ਹਾਂਜੀ, ਤੰਗ ਰਿਹਾ ਮੈਂ ਵਾਹਵਾ।
ਜੀ।
ਤੇ ਫਿਲਮਾਂ ਵੀ ਇੱਕ ਦੋ ਹੈਗੀਆਂ ਜੀ ਆ ਰਹੀਆਂ, ਬਾਕੀ ਗੀਤ ਆ ਰਹੇ ਆ। ਜਦੋਂ ਹਰ ਇੱਕ ਜੌਨਰ ਦੇ ਵਿੱਚ ਮੈਨੂੰ ਮੁਹੱਬਤ ਮਿਲੀ ਹੈ। ਦੇਖੋ, ਕਲਾਕਾਰ ਓਨਾ ਚਿਰ ਹੀ ਆ ਜਿੰਨਾ ਚਿਰ ਤੁਹਾਨੂੰ ਚਾਹਣ ਵਾਲੇ, ਮੁਹੱਬਤ ਕਰਨ ਵਾਲੇ ਤੁਹਾਡੇ ਗੀਤ ਸੁਣਦੇ ਆ।
ਜੀ ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਸੋ ਮੈਂ ਬਹੁਤ ਸ਼ੁਕਰੀਆ ਸਭ ਦਾ ਕਿ ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ ਜਾਂ ਮੇਰੀ ਗਾਇਕੀ ਨਾਲ ਜਾਂ ਮੇਰੀ ਸ਼ਾਇਰੀ ਨਾਲ ਜੁੜੇ ਨੇ। ਵਾਹਿਗੁਰੂ ਤੰਦਰੁਸਤੀ ਬਖਸ਼ੇ ਸਭ ਨੂੰ, ਚੜ੍ਹਦੀ ਕਲਾ 'ਚ ਰੱਖੇ। ਸੋ ਮੇਰਾ ਹੁਣ ਗੀਤ ਜਿੱਦਾਂ ਡਿਊਟ ਵੀ ਸੁਣੇ ਨੇ ਪਬਲਿਕ ਨੇ, ਸੋਲੋ ਵੀ ਸੁਣੇ ਨੇ ਤੇ ਸੈਡ ਵੀ ਸੁਣੇ ਨੇ।
ਅੱਛਾ ਜੀ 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 ਜੀ।
ਤੇ ਮੈਂ ਹੁਣ ਉਹੀ ਬਿਲਕੁਲ ਹੁਣ ਥੋੜਾ ਜਿਹਾ ਇੱਕ ਦੇਸੀ ਡਿਊਟ ਲੈ ਕੇ ਆ ਰਿਹਾ, ਬਹੁਤ ਡਿਫਰੈਂਟ।
ਅੱਛਾ ਜੀ,
ਹਾਂਜੀ, ਬਿਲਕੁਲ ਅਲੱਗ ਜੀ ਇੱਕ ਗੱਲ
ਕੀ ਹੋਏਗਾ?
ਉਹਦੇ ਵਿੱਚ ਇਹ ਹੋਗਾ ਜੀ ਕਿ ਜਿੱਦਾਂ ਅੱਜ ਕੱਲ੍ਹ ਨਾ ਹਰ ਪਿੰਡ ਦੇ ਵਿੱਚ ਚਾਰ ਚਾਰ ਕਲਾਕਾਰ ਆ, ਗਾਉਣ ਦਾ ਸ਼ੌਂਕ ਮੁੰਡਿਆਂ ਨੂੰ।
ਜੀ ਜੀ ਜੀ
ਠੀਕ ਹੈ ਜੀ। ਆ ਕਿਤੇ ਮੇਲੇ ਤੇ ਕੋਈ ਕੁੜੀ ਗਈ ਆ, ਉੱਥੋਂ ਉਹਨੂੰ ਪਤਾ ਕਿ ਇਹਨੂੰ ਗਾਉਣ ਦਾ ਸ਼ੌਂਕ ਹੈ ਤੇ ਗਾਉਂਦਾ ਰਹਿੰਦਾ ਗਲੀਆਂ 'ਚ, ਉਹ ਲਈ ਤੂੰਬੀ ਲੈ ਕੇ ਆਉਂਦੀ ਆ।
ਜੀ ਜੀ। ਅੱਛਾ ਜੀ,
ਹਾਂ, ਉਹ ਕਨਸੈਪਟ ਆ, ਉਹ 'ਤੇ ਚੱਲਣਾ।
ਕਦੋਂ ਤੱਕ ਆ?
ਮੇਰੇ ਖਿਆਲ ਨਾਲ ਬਹੁਤ ਛੇਤੀ, ਮੈਨੂੰ ਲੱਗਦਾ ਮਹੀਨੇ ਕੁ ਤੱਕ ਆ ਜਾਊਗਾ।
ਚਲੋ, ਪਹਿਲਾਂ ਤਾਂ ਉਹਦੇ ਲਈ best of luck.
Thank you ਜੀ। ਇੱਕ ਗੀਤ ਹੁਣ ਬਹੁਤ ਜਲਦੀ ਪਹਿਲਾਂ ਆ ਜਾਣਾ, ਉਹ ਮੈਂਟਲ ਆ ਜੀ।
ਅੱਛਾ ਜੀ।
ਹਾਂਜੀ, ਉਹੀ ਗੱਲ ਆ ਗਈ ਜਿਹੜੀ ਤੁਸੀਂ ਗੱਲ ਕਹਿੰਦੇ ਵੀ ਮੈਂ ਮੂੰਹ ਫਾਟਿਆ, ਮੈਂ ਜੋ ਗੱਲ ਹੈਗੀ ਮੈਂ ਸਾਫ਼ ਠਾਹ ਦੇਣੀ, ਬੋਲ ਦੇਣੀ ਹੈ।
ਜੀ ਬਿਲਕੁਲ
ਤੇ ਮੈਨੂੰ ਪਤਾ ਕਿ ਲੋਕ ਮੈਨੂੰ ਪਾਗਲ ਵੀ ਕਹਿੰਦੇ ਪਿੱਠ ਪਿੱਛੇ, ਠੀਕ ਹੈ ਨਾ, ਪਤਾ ਹੁੰਦਾ ਬੰਦੇ ਨੂੰ ਵੀ ਮੈਂਟਲ ਹੀ ਆ ਯਾਰ ਇਹ ਬੰਦਾ।
ਜੀ
ਮੇਰੇ 'ਤੇ ਇਹ ਆਰੋਪ ਹੋ ਸਕਦਾ ਕਿ ਮੈਂ ਗੱਲ ਦਾ ਜਵਾਬ, ਮੈਂ ਗੱਲ ਦਾ ਉਧਾਰ ਨਹੀਂ ਰੱਖਦਾ, ਉਦੋਂ ਹੀ ਜਵਾਬ ਦਿੰਦਾ।
ਜੀ ਬਿਲਕੁਲ ਹਾਂ
ਮੇਰੇ 'ਤੇ ਇਹ ਆਰੋਪ ਨਹੀਂ ਮੈਂ ਕਿਸੇ ਦੀ ਕੁੜੀ ਛੇੜਤੀ ਜਾਂ ਮੈਂ ਕਿਸੇ ਦੇ ਪੈਸੇ ਖਾ ਗਿਆ ਜਾਂ ਚੋਰੀਆਂ ਕੀਤੀਆਂ ਜਾਂ ਸਮੈਕੀਆਂ, ਮੇਰੇ 'ਤੇ ਨਹੀਂ, ਇਹ ਚੀਜ਼ਾਂ ਨਹੀਂ ਹੋਣਗੀਆਂ।
ਜੀ ਜੀ ਜੀ
ਮੈਂ ਇਹ ਇਸ ਇੰਡਸਟਰੀ ਦੇ ਵਿੱਚ ਲੈਣੇ ਹੋਣਗੇ ਲੋਕਾਂ ਤੋਂ ਪੈਸੇ, ਮੈਂ ਦੇਣਾ ਕਿਸੇ ਦਾ ਨਹੀਂ, ਮੈਂ ਠੱਗ ਨਹੀਂ।
ਜੀ ਜੀ।
ਠੀਕ ਹੈ। ਔਰ ਮੇਰਾ ਗੀਤ ਆ ਰਿਹਾ ਕਿ ਵੱਡੇ ਵੱਡੇ ਵੈਲੀ ਸਾਤੋਂ ਦੂਰ ਹੀ ਰਹਿੰਦੇ ਆ, ਸਾਡਾ ਹਰ ਥਾਂ ਚੱਲਦਾ ਦਬਕਾ, ਉਹ ਜੱਟ ਨੂੰ ਮੈਂਟਲ ਕਹਿੰਦੇ ਆ,
ਜੱਟ ਨੂੰ ਮੈਂਟਲ ਕਹਿੰਦੇ
ਮੈਂਟਲ ਕਹਿੰਦੇ ਆ। ਫਿਰ ਉਹਦੇ ਵਿੱਚ ਵੀਡੀਓ 'ਚ ਦੱਸਿਆ ਵੀ ਜੱਟ ਮੈਂਟਲ ਹੁੰਦਾ ਕਿੱਥੇ ਕਿੱਥੇ ਆ, ਜਦੋਂ ਕਿਸੇ ਨਾਲ ਧੱਕਾ ਹੁੰਦਾ।
ਜੀ।
ਸਾਡੇ ਬਾਬੇ ਦਾ ਫਲਸਫਾ, ਜੋ ਬਾਬਾ ਜੀ ਨੇ ਕਿਹਾ ਧੱਕਾ ਨਹੀਂ ਕਿਸੇ ਨਾਲ, ਗਰੀਬ ਨਾਲ ਹੁੰਦਾ ਤਾਂ ਖੜ ਜਾਓ।
ਬਿਲਕੁਲ ਜੀ
ਉਹ ਦੱਸਿਆ ਕਿਸੇ ਕੁੜੀ ਦੇ ਨਾਲ ਧੱਕਾ ਹੁੰਦਾ ਉੱਥੇ ਖੜ ਜਾਓ। ਉੱਥੇ ਦੱਸਿਆ ਵੀ ਕਿਉਂ ਕਿੱਦਾਂ ਖੜਦਾ ਬੰਦਾ ਤੇ ਕਿਉਂ ਹੁੰਦਾ।
ਜੀ।
ਉਹ ਜਦੋਂ ਵੀਡੀਓ ਦੇਖੋਗੇ ਫਿਰ ਲੋਕਾਂ ਨੂੰ ਪਤਾ ਲੱਗੂਗਾ, ਬਹੁਤ ਤਕੜਾ ਇੱਕ ਮੈਸੇਜ ਆ ਉਹਦੇ ਵਿੱਚ।
ਆ ਬਿਲਕੁਲ, ਹੁਣ ਵੀ ਤੇ ਹੁਣ ਤੱਕ ਵੀ ਜਿਹੜੇ ਤੁਹਾਡੇ ਗੀਤ ਆਏ, ਮੈਸੇਜ ਆਉਂਦੇ ਆ।
ਜੀ ਜੀ
ਮੈਂ ਵੀ ਦਰਸ਼ਕਾਂ ਨੂੰ ਇਹੀ ਆਖਰ ਦੇ ਵਿੱਚ ਕਹਿਣਾ ਜ਼ਰੂਰ ਚਾਹਾਂਗਾ ਕਿ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵਾਇਸ ਆਫ Punjab ਦੇ ਦਰਸ਼ਕਾਂ ਨੂੰ ਉਹ ਗੱਲਾਂ ਦੱਸੀਆਂ ਕਿ ਜਿਹੜੀਆਂ ਤੁਹਾਡੇ ਦਿਲ ਦੀਆਂ ਗੱਲਾਂ ਨੇ ਤੇ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਦੀਆਂ ਗੱਲਾਂ ਕੀਤੀਆਂ।
ਜੀ
ਤੇ ਮੈਂ ਆਖਰ ਤੇ ਇਹ ਕਹਿਣਾ ਚਾਹਾਂਗਾ ਕਿ ਭਾਜੀ ਦਾ ਇੱਕ ਹੋਰ ਗਾਣਾ ਆ ਰਿਹਾ, ਉਹਨੂੰ ਵੀ ਜ਼ਰੂਰ ਦੇਖੋ, ਤੇ ਇੱਕ ਜਿਹੜਾ ਨਵਾਂ ਕਨਸੈਪਟ ਹੈ ਲਗਭਗ ਮਹੀਨੇ ਦੇ ਕਰਾਏਗਾ, ਉਹਨੂੰ ਜ਼ਰੂਰ ਦੇਖਿਓ। ਤੇ ਮੰਗੀ ਮਾਹਲ ਜੀ ਨੂੰ ਆਪਾਂ ਇੱਕ ਆਖਰ ਤੇ ਇਹੀ ਕਹਿਣਾ ਚਾਹਾਂਗੇ, ਜਿਵੇਂ ਤੁਹਾਡਾ ਹੈਗਾ, ਜਿਵੇਂ ਤੁਸੀਂ ਲਿਖਦੇ ਪਏ ਹੋ ਗੀਤਕਾਰੀ, ਇਸੇ ਤਰੀਕੇ ਲਿਖਦੇ ਰਹੋ, ਲੋਕ ਤੁਹਾਨੂੰ ਬਹੁਤ ਪਸੰਦ ਕਰਦੇ ਆ, ਕਿਉਂਕਿ ਇਹੋ ਜਿਹੇ ਲਿਖਣ ਵਾਲੇ ਬਹੁਤ ਲੋਕ ਘੱਟ ਨੇ।
ਜੀ।
ਨਰੰਗਪੁਰੀ ਸਾਹਿਬ, ਤੁਸੀਂ ਮੇਰੇ ਬਹੁਤ ਸਤਿਕਾਰਯੋਗ ਹੋ, ਮੇਰੇ ਵੱਡੇ ਭਾਈ ਹੋ, ਤੇ ਮੈਂ ਬੜੀ ਮੁਹੱਬਤ ਕਰਦਾ ਤੁਹਾਨੂੰ।
ਜੀ। ਜੀ। ਜੀ ਬਿਲਕੁਲ।
ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਇੰਟਰਵਿਊਆਂ ਬਹੁਤ ਘੱਟ ਕਰਦਾ, ਮੈਂ ਨਹੀਂ ਇੰਟਰਵਿਊਆਂ ਕਰਦਾ, ਪਰ ਤੁਹਾਡੇ ਨਾਲ ਮੋਹ ਇੰਨਾ, ਮੁਹੱਬਤ ਇੰਨੀ ਆ ਤੁਹਾਡੇ ਨਾਲ ਕਿ ਮੇਰੇ ਲਈ ਸਤਿਕਾਰਯੋਗ ਹੋ ਤੁਸੀਂ, ਤੇ ਮੈਂ ਕਦੀ ਨਹੀਂ ਤੁਹਾਨੂੰ ਨਾ ਕਰ ਸਕਦਾ।
ਬਿਲਕੁਲ, ਮੈਨੂੰ ਪਤਾ ਹੈ ਜੀ, ਬਿਲਕੁਲ। ਜੀ। ਨਹੀਂ ਨਹੀਂ ਨਹੀਂ।
ਫਿਰ ਦੂਸਰੀ ਗੱਲ ਇਹ ਆ ਕਿ ਤੁਸੀਂ ਤਾਂ ਸ਼ਾਇਰੀ ਦੀਆਂ ਗੱਲਾਂ ਕਰ ਰਹੇ ਹੋ ਕਿ ਤੁਸੀਂ ਜਦੋਂ ਗੁੱਡ ਮਾਰਨਿੰਗ ਦੀ ਰੋਜ਼ ਸਵੇਰੇ ਆਉਂਦੀ ਹੈ ਨਾ, ਤੇ ਤੁਹਾਡਾ ਇੱਕ ਸ਼ੇਅਰ ਆਇਆ ਹੁੰਦਾ ਮੈਨੂੰ ਗੁੱਡ ਮਾਰਨਿੰਗ ਦੇ ਵਿੱਚ, ਬੜੀਆਂ ਪਿਆਰੀਆਂ ਦੋ ਚਾਰ ਲਾਈਨਾਂ ਹੁੰਦੀਆਂ, ਮੋਟੀਵੇਸ਼ਨ।
ਜੀ। ਜੀ ਜੀ ਹਾਂਜੀ, ਬਿਲਕੁਲ ਹੈ। ਹਾਂ, ਮੋਟੀਵੇਸ਼ਨਲ ਹੁੰਦੀਆਂ ਨੇ, ਬਿਲਕੁਲ।
ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਵੀ ਵਕਤ ਕੱਢ ਕੇ ਮੇਰੇ ਲਈ ਆਏ ਹੋ।
ਹਾਂ ਬਿਲਕੁਲ, ਉਹਦੇ ਲਈ ਨਾ ਹੁੰਦਾ, ਮੇਰਾ ਮਕਸਦ ਇਹ ਹੁੰਦਾ ਕਿ ਕਈ ਵਾਰ ਨਾ ਬੰਦਾ ਨਾ ਕਿਸੇ ਗੱਲ ਨੂੰ ਡਿਸਪੁਆਇੰਟਡ ਹੋਇਆ ਹੁੰਦਾ, ਰਾਤ ਨੂੰ ਸੋਚਦਾ, ਜਦੋਂ ਸਵੇਰੇ ਜਦੋਂ ਤੁਸੀਂ ਮੋਟੀਵੇਸ਼ਨਲ ਦਿੰਦੇ ਨਾ, ਇੱਕ ਵਾਰ ਨਵੀਂ ਊਰਜਾ ਜਿਹੜੀ ਮਿਲਦੀ ਹੈ ਨਾ, ਅਤੇ ਤੁਸੀਂ ਮੈਨੂੰ ਰਿਸਪੌਂਡ ਵੀ ਹਰ ਵਾਰੀ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਵੀਂ ਊਰਜਾ ਮਿਲਦੀ ਹੈ।
ਤੇ ਮੈਂ ਇਹੀ ਕਹਿਣਾ ਕਿ ਤੁਸੀਂ ਇੱਦਾਂ ਹੀ ਜਿਹੜੇ ਗੀਤ ਆ, ਆਪਣੇ ਗੀਤਾਂ ਰਾਹੀਂ ਸਮਾਜ ਨੂੰ ਜ਼ਰੂਰ ਸੇਧ ਦਿੰਦੇ ਰਹੋ ਤੇ ਅਸੀਂ ਫਿਰ ਇੱਕ ਵਾਰੀ ਮਿਲਾਂਗੇ।
Thank you sir, thank you sir, thank you sir, thank you sir.
ਤਦ ਤੱਕ ਵਾਇਸ ਆਫ Punjab ਤੁਸੀਂ ਦੇਖ ਰਹੇ ਹੋ ਤੇ ਮੰਗੀ ਮਾਹਲ ਜੀ ਨੂੰ ਜਿਹੜੇ ਗੀਤ ਆ, ਮੈਂ ਫਿਰ ਰਿਪੀਟ ਕਰਨਾ ਚਾਹਾਂਗਾ, ਜਿਹੜਾ ਗੀਤ ਆ ਰਿਹਾ ਉਹਨੂੰ ਜ਼ਰੂਰ ਦੇਖਿਓ। ਧੰਨਵਾਦ।